ਇਹ ਜਿਹੜਾ ਲੈਂਸ ਹੈ, ਜੇ ਜ਼ਿਆਦਾ ਦੇਰ ਤੱਕ ਅੱਖ ਦੇ ਵਿੱਚ ਰਹਿ ਜਾਵੇ ਤਾਂ ਇਹ ਕਾਲਾ ਮੋਤੀਆ ਬਣ ਸਕਦਾ ਹੈ, ਲੈਂਸ ਫਟ ਸਕਦਾ ਹੈ। ਉਸ ਨੂੰ ਬਚਣ ਦੇ ਲਈ ਅਸੀਂ ਇਹਦੀ ਜਗ੍ਹਾ ਦੂਸਰਾ ਲੈਂਸ ਪਾ ਦਿੰਦੇ ਹਾਂ ਔਰ ਇਹ ਜਿਹੜਾ ਲੈਂਸ ਅਸੀਂ ਇੰਪਲਾਂਟ ਕਰਦੇ ਹਾਂ, ਇਹਦੀ ਸਾਰੀ ਉਮਰ ਦੀ ਗਰੰਟੀ ਹੁੰਦੀ ਹੈ।
ਹੁਣ ਸਵਾਲ ਹੈ ਜੀ ਕਿ ਕਿੰਨਾ ਕੁ ਮਹਿੰਗਾ, ਕਿੰਨਾ ਮੁੱਲ ਆ? ਸਾਨੂੰ ਤੁਸੀਂ 5000 ਵਾਲੀ ਚੀਜ਼ ਭਾਵੇਂ 25,000 ਦੀ ਲਾ ਲਓ ਤੇ ਭਾਵੇਂ 55,000 ਦੀ, ਇਹਦੀ ਪਰਖ ਕਿਵੇਂ ਹੋਵੇ ਫਿਰ? ਕਈ ਵਾਰ ਨਾ ਸਾਡੇ ਕੋਲ ਇੱਥੇ ਭੈਣਾਂ ਵੀਰ ਆਉਂਦੇ ਆ, ਉਹ ਕਹਿੰਦੇ ਜੀ ਕਿ ਸਾਡੇ ਪਿੰਡ 'ਚ ਕੈਂਪ ਲੱਗਾ ਸੀ, ਕੈਂਪ ਦੇ ਵਿੱਚ ਲੈਂਸ ਪਾਏ ਗਏ ਆ। ਇੱਕ ਅੱਖ ਦੇ ਵਿੱਚ ਮੈਂ ਪਵਾ ਲਿਆ ਕੈਂਪ ਦੇ ਵਿੱਚੋਂ, ਇੱਕ ਅੱਖ ਦੇ ਵਿੱਚ ਮੈਂ ਪਵਾਉਣਾ ਹੈਗਾ ਜੀ ਡਾਕਟਰ ਰਾਜਨ ਦੇ ਕੋਲ ਆ ਕੇ, ਉਹ ਫਿਰ ਗੱਲ ਦਾ ਕੋਈ ਗੱਲ ਬੈਲੈਂਸ ਬਣੂਗਾ ਕਿ ਨਹੀਂ?
ਹੂੰ ਹੂੰ ਜਿਹੜੀ ਇੱਕ ਅੱਖ 'ਚ ਲੈਂਸ ਪਿਆ ਹੁੰਦਾ ਹੈ, ਦੂਸਰੀ ਅੱਖ 'ਚ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹੀ ਲੈਂਸ ਪਾਇਆ ਜਾਵੇ।
ਇੱਕ ਵਾਰ ਪਵਾ ਲਿਆ, ਬਾਅਦ ਦੇ ਵਿੱਚ ਬਿਲਕੁਲ ਉਵੇਂ ਹੀ ਅੱਖ ਬਣ ਜਾਂਦੀ ਹੈ ਵੀ ਜਿਵੇਂ 20 ਸਾਲ ਪਹਿਲਾਂ ਸੀ।
ਪੇਸ਼ੈਂਟ ਕਹਿੰਦਾ ਹੈ ਕਿ ਮੇਰੀ ਤਾਂ ਲਾਈਟ ਥੋੜੀ ਘਟਾ ਦਿਓ ਕਿ ਇੰਨੀ ਜ਼ਿਆਦਾ ਮੈਨੂੰ ਤਾਂ ਵਿਜ਼ਨ ਮੇਰੀ ਕਲੀਅਰ ਹੋਈ ਹੈ।
ਜੇ ਮੰਨ ਲਓ ਕਿਸੇ ਨੂੰ ਸ਼ੂਗਰ ਆ, ਉਹਦਾ ਅੱਖ ਦਾ ਪਰਦਾ ਖਰਾਬ ਹੋ ਜਾਂਦਾ?
ਵੀ ਜਿਹੜੀ ਸ਼ੂਗਰ ਹੈ ਤੁਰੰਤ ਅਸਰ ਨਹੀਂ ਕਰਦੀ। 10 ਸਾਲ ਪੁਰਾਣੀ ਸ਼ੂਗਰ ਦੇ ਨਾਲ ਤੁਹਾਡੀਆਂ ਅੱਖਾਂ ਦੀਆਂ ਨਾੜੀਆਂ, ਜਿੱਦਾਂ ਜੰਗਾਲ ਨਹੀਂ ਲੱਗ ਜਾਂਦਾ ਲੋਹੇ ਨੂੰ, ਇਦਾਂ ਉਹਨੂੰ ਘੁਣ ਲੱਗ ਜਾਂਦਾ ਨਾੜੀਆਂ ਨੂੰ।
ਵੀ ਸਿਲਕ ਸਰਜਰੀ ਕੀ ਆ?
ਦੁਨੀਆ ਦੀਆਂ ਜਿੰਨੀਆਂ ਵੀ ਟੈਕਨੋਲੋਜੀਜ਼ ਹਨ, ਸਾਰਿਆਂ ਦੇ ਵਿੱਚ ਪਰਤ ਬਣਦੀ ਹੈ 20 ਮਿਲੀਮੀਟਰ ਦੀ। ਪਰਤ ਨੂੰ ਚੱਕਦੇ ਹਨ, ਫਿਰ ਲੇਜ਼ਰ ਕਰਦੇ ਹਨ, ਫਿਰ ਪਰਤ ਰੱਖਦੇ ਹਨ। ਪਰ ਜਿਹੜੀ ਸਿਲਕ ਹੈ, ਉਹਦਾ ਸਭ ਤੋਂ ਵੱਡਾ ਫਾਇਦਾ ਕੀ ਹੈ ਕਿ ਇਹ 'ਚ ਕੋਈ ਪਰਤ ਨਹੀਂ ਬਣਦੀ। ਸੋ ਉਹ ਬੱਚੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਜ਼ਿਆਦਾ ਹੈ, ਆਪਣੀ ਐਨਕ ਉਤਰਵਾਉਣਾ ਚਾਹੁੰਦੇ ਹਨ ਤਾਂ ਸਿਲਕ ਸਰਜਰੀ ਬਾਰੇ ਸੋਚ ਸਕਦੇ ਹਨ। ਸਿਰਫ 17 ਸੈਕਿੰਡ ਦਾ ਪ੍ਰੋਸੀਜਰ ਹੈ ਔਰ ਸਾਰੀ ਉਮਰ ਲਈ ਐਨਕ ਉਤਰ ਜਾਂਦੀ ਹੈ।
ਤੁਸੀਂ PrimeAsia TV ਦੇਖ ਰਹੇ ਹੋ ਜੀ, ਮੈਂ ਹਾਂ swarn singh tehna ਤੇ ਪ੍ਰੋਗਰਾਮ prime health ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਅਸੀਂ ਇਸ ਤੋਂ ਪਹਿਲਾਂ ਵੀ ਕਈ ਵਾਰ ਅੱਖਾਂ ਦੀਆਂ ਗੱਲਾਂ ਕੀਤੀਆਂ ਸਵਾਲਾਂ ਦੇ ਰੂਪ ਦੇ ਵਿੱਚ, ਗੋਡਿਆਂ ਦੀਆਂ ਗੱਲਾਂ ਕੀਤੀਆਂ, ਸਿਹਤ ਦੇ ਵੱਖ-ਵੱਖ ਮਸਲੇ ਕਿਵੇਂ ਹੱਲ ਹੋਣਗੇ ਇਹਦੀਆਂ ਗੱਲਾਂ ਕੀਤੀਆਂ। ਪਰ ਅਸੀਂ ਕੁਝ ਕੁ ਹਫ਼ਤੇ ਪਹਿਲਾਂ ਡਾਕਟਰ ਰਾਜਨ eye care hospital Phagwara ਤੋਂ ਡਾਕਟਰ ਸਾਹਿਬ ਆਏ ਤੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਜਿਹਦੇ ਵਿੱਚ ਗੱਲ ਕੀਤੀ ਲੈਂਜ਼ਾਂ ਦੀ, ਜਿਹਦੇ ਵਿੱਚ ਗੱਲ ਕੀਤੀ ਚਿੱਟੇ ਮੋਤੀਏ ਦੀ ਤੇ ਕਈ ਤਰ੍ਹਾਂ ਦੀਆਂ ਹੋਰ ਗੱਲਾਂ ਬਾਤਾਂ। ਸਾਨੂੰ ਕਈ ਸਵਾਲ ਆਏ ਕਿ ਇਹ ਵੀ ਪੁੱਛਿਓ ਤੇ ਅੱਜ ਅਸੀਂ ਉਹਨਾਂ ਦੇ ਵਿੱਚੋਂ ਕੁਝ ਇੱਕ ਹੋਰ ਪੁੱਛਾਂਗੇ ਤੇ ਕੁਝ ਕੁ ਜਾਣਕਾਰੀਆਂ ਇਹਨਾਂ ਦੇ ਕੋਲੋਂ ਲਵਾਂਗੇ। ਤੁਸੀਂ ਆਪਦੇ ਬਚਪਨ ਨੂੰ ਚੇਤੇ ਕਰੋ, ਮੈਂ ਆਪਦੇ ਨੂੰ ਕਰਦਾ। ਬੇਬੇ ਸੁਰਮਚੂ ਪਾਉਂਦੀ ਸੀ ਅੱਖਾਂ ਦੇ ਵਿੱਚ, ਕਹਿੰਦੀ ਸੀ ਵੀ ਮੇਰਾ ਪੁੱਤ, ਮੇਰੀ ਧੀ ਸੋਹਣੀ ਲੱਗੂ, ਇਹ ਸਕੂਲ ਚੱਲਿਆ। ਬੇਬੇ ਨੇ ਕਦੇ ਕਦਾਈ ਫਿਰ ਉਹ ਟਿੱਕਾ ਵੀ ਲਾ ਦੇਣਾ ਵੀ ਭਾਈ ਇਹ ਸੋਹਣਾ ਲੱਗਦਾ ਜਾਂ ਸੋਹਣੀ ਲੱਗਦੀ ਮੇਰੀ ਧੀ। ਪਰ ਜਦੋਂ ਹੁਣ ਆਪਾਂ ਵਿਗਿਆਨ ਦੀਆਂ ਜਰਬਾਂ ਤਕਸੀਮਾਂ ਨੂੰ ਪੜ੍ਹਦੇ ਸੁਣਦੇ ਆ, ਪਤਾ ਲੱਗਦਾ ਕਿ ਸੁਰਮਚੂ ਜਜ਼ਬਾਤ ਦਾ ਪ੍ਰਗਟਾਵਾ ਤਾਂ ਹੈ, ਪਿਆਰ ਦਾ ਪ੍ਰਗਟਾਵਾ ਹੋ ਸਕਦਾ, ਪਰ ਇਹ ਵਿਗਿਆਨਕ ਆਧਾਰ ਦੇ ਮੁਤਾਬਕ ਗਲਤ ਗੱਲ ਆ।
ਅੱਗੇ ਕਹਿੰਦੇ ਹੁੰਦੇ ਸੀ ਜੋਗੀਆਂ ਦੇ ਐਨਕਾਂ ਨਹੀਂ ਲੱਗਦੀਆਂ, ਪਰ ਮੈਂ 36 ਜੋਗੀ ਦੇਖ ਲਏ ਜਿਹੜੇ ਐਨਕਾਂ ਲੱਗੀਆਂ। ਮਤਲਬ ਕਹਿਣ ਦਾ ਇਹ ਜੀ ਕਿ ਵਿਗਿਆਨ ਦੇ ਦੌਰ ਦੇ ਵਿੱਚ ਮਸਲੇ ਵੀ ਹੋਰ ਆ ਤੇ ਇਲਾਜ ਵੀ ਹੋਰ ਆ। ਸਾਨੂੰ ਥੋੜਾ ਜਿਹਾ ਉਹ ਰਵਾਇਤੀ ਗੱਲਾਂ ਦੇ ਵਿੱਚੋਂ ਬਾਹਰ ਨਿਕਲਣਾ ਪਊਗਾ ਕਿ ਥੌਲੇ ਨਾਲ ਅੱਖ ਠੀਕ ਹੋ ਜਾਣੀ ਆ, ਸੁਰਮਚੂ ਨਾਲ ਇਉਂ ਹੋ ਜਾਣਾ, ਬੱਸ ਦੇ ਵਿੱਚ ਛੱਤ ਨੂੰ ਖੜਕਾ ਕੇ ਹਰਭਜਨ ਧਾਰਾ ਹਰਭਜਨ ਧਾਰਾ ਕਹਿਣ ਵਾਲੇ ਲੋਕਾਂ ਤੋਂ ਵੀ ਬਚਣਾ ਪੈਣਾ। ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ, ਫਿਰ ਅਗਲੀ ਗੱਲ। ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਠਾਕ ਹੋ?
ਬਹੁਤ ਕਿਰਪਾ।
ਚੜ੍ਹਦੀ ਕਲਾ ਚੋਂ?
ਬਿਲਕੁਲ ਸਹੀ।
ਪਹਿਲਾ ਸਵਾਲ ਆਪਾਂ ਇਹੀ ਚੱਕ ਲੈਂਦੇ ਆ ਵੀ ਬੇਬੇ ਸੁਰਮਚੂ ਪਾਉਂਦੀ ਹੁੰਦੀ ਸੀ ਅੱਖਾਂ ਦੇ ਵਿੱਚ, ਵੀ ਮੇਰਾ ਪੁੱਤ ਆ ਜਿਹੜਾ ਉਹ ਸੋਹਣਾ ਲੱਗਦਾ, ਮੇਰੀ ਧੀ ਸੋਹਣੀ ਲੱਗਦੀ ਆ, ਲੋ ਪਾ ਲਈ।
ਜੀ। ਜੀ।
ਉਹ ਵਿਗਿਆਨਕ ਆਧਾਰ ਦੇ ਮੁਤਾਬਕ ਤਾਂ ਗੱਲਾਂ ਨਿਰਾਰਥਕ ਆ।
ਨਹੀਂ, ਵਿਗਿਆਨਕ ਆਧਾਰ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ, ਕਿਉਂਕਿ ਸੁਰਮਚੂ ਪਾਉਣ ਦੇ ਨਾਲ ਜਾਂ ਉਹ ਜਿਹੜਾ ਸੁਰਮਾ ਪਾਉਣ ਦੇ ਨਾਲ ਬਹੁਤ ਸਾਰੇ ਕਈ ਸਾਡੇ ਕੋਲ ਬੱਚੇ ਆਉਂਦੇ ਹੁੰਦੇ ਸੀ ਜਿਨ੍ਹਾਂ ਵਿੱਚ ਕੋਰਨੀਅਲ ਅਲਸਰ ਬਣ ਜਾਂਦੇ ਸੀ, ਡਰਾਈਨੈਸ ਹੋ ਜਾਂਦੀ ਸੀ, ਅੱਖਾਂ ਡਰਾਈ ਹੋ ਕੇ ਅਲਸਰ ਬਣ ਜਾਂਦੇ ਸੀ, ਜ਼ਖਮ ਬਣ ਜਾਂਦੇ ਸੀ। ਠੀਕ ਆ, ਥੋੜੇ ਟਾਈਮ ਲਈ ਇਹ ਚੱਲਿਆ, ਬਟ ਅੱਜ ਕੱਲ੍ਹ ਇਹ ਬਿਲਕੁਲ ਵਿਗਿਆਨਕ ਆਧਾਰ ਦੇ ਉੱਤੇ ਇਹ ਚੀਜ਼ਾਂ ਜੋ ਹਨ ਇਹਨਾਂ ਦਾ ਕੋਈ ਜੋ ਹੈ ਮੁੱਲ ਨਹੀਂ ਹੈ। ਇਹ ਚੀਜ਼ਾਂ ਸਾਰੀਆਂ ਜੋ ਵਿਗਿਆਨ ਹੈ ਉਹ ਇਹਨਾਂ ਨੂੰ ਨਹੀਂ ਮੰਨਦਾ। ਜੀ।
ਪਰ ਤੁਸੀਂ ਅੱਜ ਕੁਝ ਕੁ ਮਾਡਲ ਵੀ ਲੈ ਕੇ ਆਏ ਆ ਔਰ ਮੇਰੇ ਲਈ ਕੁਝ ਕੁ ਚੀਜ਼ਾਂ ਨਵੀਆਂ ਜਿਹੜੀਆਂ ਤੁਸੀਂ ਮੇਜ਼ ਦੇ ਉੱਤੇ ਰੱਖੀਆਂ।
ਜੀ।
ਸਾਨੂੰ ਸਿਰਫ ਇੰਨਾ ਪਤਾ ਡਾਕਟਰ ਸਾਹਿਬ ਕਿ ਇੱਕ ਲੈਂਸ ਹੁੰਦਾ।
ਜੀ ਜੀ।
ਉਹ ਜਿਵੇਂ ਇੱਕ ਫਿਲਮ ਸੀ ਨਾ ਗਿੱਪੀ ਗਰੇਵਾਲ ਦੀ, ਇੱਕ ਸੰਧੂ ਹੁੰਦਾ ਸੀ।
ਹਾਂਜੀ ਹਾਂਜੀ।
ਉਵੇਂ ਸਾਨੂੰ ਪਤਾ ਵੀ ਇੱਕ ਲੈਂਸ ਹੁੰਦਾ ਹੈ। ਉਹ ਲੈਂਸ ਦੇ ਵਿੱਚ ਕੀ ਆ, ਇਹ 5000 ਵਾਲਾ, ਇਹ 50,000 ਵਾਲਾ, ਇਹ 5 ਲੱਖ ਵਾਲਾ, ਇਹ 21,000 ਵਾਲਾ ਕਿ ਇਹ 500 ਵਾਲਾ।
ਜੀ।
ਸਾਨੂੰ ਇਹਦੇ ਬਾਰੇ ਊੜਾ ਆੜਾ ਵੀ ਨਹੀਂ ਪਤਾ ਹੁੰਦਾ।
ਬਿਲਕੁਲ ਸਹੀ ਹੈ।
ਮਰੀਜ਼ ਨੂੰ ਇਹ ਹੁੰਦਾ ਜੀ ਕਿ ਮੈਂ ਡਾਕਟਰ ਸਾਹਿਬ ਦੇ ਕੋਲੇ ਜਾਵਾਂ, ਡਾਕਟਰ ਸਾਹਿਬ ਕਹੇ ਜੀ ਤੈਨੂੰ 90% ਦਿਸਣ ਲੱਗ ਜੂ। ਸਾਨੂੰ ਉਹ 500 ਦੀ ਚੀਜ਼ ਵੀ ਉਵੇਂ ਹੀ ਹੈ ਤੇ 5 ਲੱਖ ਵਾਲੀ ਵੀ।
ਜੀ।
ਇਹ ਅਸੀਂ ਪਕੜ ਕਿਵੇਂ ਕਰੀਏ, ਇਹਦੀ ਪਛਾਣ ਕਿਵੇਂ ਕਰੀਏ ਵੀ ਲੈਂਸ ਕਿੰਨੇ ਕਾਲਾ ਪੈ ਗਿਆ?
ਠੀਕ ਹੈ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਦੱਸਣਾ ਚਾਹੁੰਦਾ ਕਿ ਇਹ ਲੈਂਸ ਜਿਹੜਾ ਹੈ ਅਸੀਂ ਪਾਉਂਦੇ ਕਿਉਂ ਆ। ਆਹ ਸਪੋਜ਼ ਕਰੋ ਆਹ ਸਾਡੀ ਅੱਖ ਦਾ ਇੱਕ ਮਾਡਲ ਹੈ, ਇਸ ਤਰ੍ਹਾਂ ਅੱਖ ਸਾਡੀ ਹੈ ਔਰ ਇਹ ਜਿਹੜੀ ਅੱਖ ਹੈ ਇਹਦਾ ਜਿਹੜਾ ਇਹਨੂੰ ਕੋਰਨੀਆ ਕਹਿੰਦੇ ਆ ਜਾਂ ਕਾਲੀ ਪੁਤਲੀ ਕਹਿੰਦੇ ਆ, ਇਹਦੇ ਵਿੱਚ ਇੱਕ ਪਰਮਾਤਮਾ ਨੇ ਸਾਨੂੰ ਇਹ ਲੈਂਸ ਦਿੱਤਾ ਹੁੰਦਾ ਹੈ, ਕੁਦਰਤ ਨੇ ਸਾਨੂੰ ਲੈਂਸ ਦਿੱਤਾ ਹੁੰਦਾ ਹੈ, ਜਿਹੜਾ ਕਿ ਲੈਂਸ ਪਾਣੀ ਵਾਂਗੂ ਸਾਫ਼ ਹੁੰਦਾ ਹੈ। ਕੱਚ ਦਾ ਗਲਾਸ ਲੈ ਲਈਏ, ਉਹਦੇ ਵਿੱਚ ਪਾਣੀ ਹੈ, ਉਹਦੇ ਵਿੱਚ ਸਾਨੂੰ ਦਿਖਦਾ ਹੈ, ਇਹ ਉਹ ਲੈਂਸ ਹੁੰਦਾ ਹੈ ਜਿਹੜਾ ਸਾਨੂੰ ਕੁਦਰਤ ਨੇ ਸਾਡੀ ਅੱਖ ਦੇ ਵਿੱਚ ਇੱਥੇ ਰੱਖਿਆ ਹੁੰਦਾ ਹੈ ਇਸ ਜਗ੍ਹਾ ਦੇ ਉੱਪਰ। ਔਰ ਜਦੋਂ ਉਮਰ ਵੱਧਦੀ ਹੈ ਤਾਂ ਇਹ ਜਿਹੜਾ ਲੈਂਸ ਹੈ ਇਹ ਹੌਲੀ ਹੌਲੀ ਧੁੰਦਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਇਹ ਜਿਸ ਤਰ੍ਹਾਂ ਕੱਚ ਦਾ ਪਹਿਲਾਂ ਪਾਣੀ ਦਾ ਗਲਾਸ ਸੀਗਾ, ਉਹ 'ਚ ਪਾਣੀ ਸੀ, ਉਹ 'ਚ ਦੋ ਬੂੰਦਾਂ ਦੁੱਧ ਦੀਆਂ ਪਾ ਦਈਏ, ਉਹਨੂੰ ਦਿਖਣਾ ਬੰਦ ਹੋ ਜਾਂਦਾ। ਇਸ ਤਰ੍ਹਾਂ ਇਹ ਜਿਹੜਾ ਲੈਂਸ ਕੁਦਰਤ ਨੇ ਦਿੱਤਾ ਹੁੰਦਾ ਹੈ ਉਹ ਹੌਲੀ ਹੌਲੀ ਧੁੰਦਲਾ ਪੈਣਾ ਸ਼ੁਰੂ ਹੋ ਜਾਂਦਾ ਹੈ, ਉਸ ਨੂੰ ਅਸੀਂ ਮੋਤੀਆ ਕਹਿ ਦਿੰਦੇ ਹਾਂ। ਇਹ ਇੱਥੇ ਇਹ ਲੈਂਸ ਹੁੰਦਾ ਹੈ। ਹੁਣ ਅਸੀਂ ਕੀ ਕਰਦੇ ਹਾਂ, ਇਹ ਜਿਹੜਾ ਲੈਂਸ ਹੈ ਜੇ ਜ਼ਿਆਦਾ ਦੇਰ ਤੱਕ ਅੱਖ ਦੇ ਵਿੱਚ ਰਹਿ ਜਾਵੇ ਤਾਂ ਇਹ ਕਾਲਾ ਮੋਤੀਆ ਬਣ ਸਕਦਾ ਹੈ, ਲੈਂਸ ਫਟ ਸਕਦਾ ਹੈ, ਇਹਦੀਆਂ ਹੋਰ ਬਹੁਤ ਸਾਰੀਆਂ ਕੰਪਲਿਕੇਸ਼ਨਸ ਹੋ ਸਕਦੀਆਂ ਹਨ, ਨੁਕਸਾਨ ਹੋ ਸਕਦੇ ਹਨ। ਉਸ ਨੂੰ ਬਚਣ ਦੇ ਲਈ ਅਸੀਂ ਇਹ ਜਿਹੜਾ ਲੈਂਸ ਹੈ ਜੋ ਕਿ ਹੁਣ ਖਰਾਬ ਹੋ ਚੁੱਕਿਆ ਹੈ, ਜਿਹਦੀ ਹੁਣ ਕੋਈ ਵੈਲਿਊ ਨਹੀਂ ਹੈ, ਅਸੀਂ ਇਹਦੀ ਜਗ੍ਹਾ ਦੂਸਰਾ ਲੈਂਸ ਪਾ ਦਿੰਦੇ ਹਾਂ। ਔਰ ਉਹ ਜਿਹੜਾ ਲੈਂਸ ਹੁੰਦਾ ਹੈ, ਬਹੁਤ ਸਾਰੇ ਸਾਡੇ ਤੋਂ ਪੁੱਛਦੇ ਆ ਕਿ ਲੈਂਸ ਪਾਉਣ ਤੋਂ ਬਾਅਦ ਕੀ ਅਸੀਂ ਦੁਬਾਰਾ ਅੱਖ ਨੂੰ ਮਲ ਸਕਾਂਗੇ ਜਾਂ ਇਸ ਤਰ੍ਹਾਂ ਦੀ ਕੋਈ ਗੱਲ। ਤਾਂ ਇਹ ਜਿਹੜਾ ਲੈਂਸ ਹੁੰਦਾ ਹੈ, ਇਹ ਅੱਖ ਦੇ ਵਿੱਚ ਪਰਮਾਨੈਂਟਲੀ ਇੰਪਲਾਂਟ ਹੋ ਜਾਂਦਾ ਹੈ। ਜਿੱਦਾਂ ਮਰਜ਼ੀ ਰੜਕੋ, ਮਲੋ, ਛਿੱਟੇ ਮਾਰੋ, ਲੈਂਸ ਨੂੰ ਕੁਝ ਨਹੀਂ ਹੁੰਦਾ। ਔਰ ਇਹ ਜਿਹੜਾ ਲੈਂਸ ਅਸੀਂ ਇੰਪਲਾਂਟ ਕਰਦੇ ਹਾਂ, ਇਹਦੀ ਸਾਰੀ ਉਮਰ ਦੀ ਗਰੰਟੀ ਹੁੰਦੀ ਹੈ। ਸੋ ਆ ਮੈਂ ਜਿਹੜੇ ਤੁਸੀਂ ਦੱਸਿਆ ਕਿ ਜਿਹੜੇ ਮਾਡਲ ਲੈ ਕੇ ਆਏ ਹਾਂ, ਉਹ ਇਹ ਮਾਡਲ ਹਨ। ਇਹ ਲੈਂਸ ਦਾ ਇੱਕ ਮਾਡਲ ਹੈ।
ਅੱਛਾ, ਇਹ ਲੈਂਸ ਇਹੋ ਜਿਹਾ ਹੁੰਦਾ?
ਇਹੋ ਜਿਹਾ ਹੁੰਦਾ।
ਜਿਹੜਾ ਤੁਸੀਂ ਅੱਖ ਦੇ ਵਿੱਚ
ਉਹ ਤਾਂ ਬਹੁਤ ਛੋਟਾ ਹੁੰਦਾ, ਇਹ ਵੱਡਾ ਮਾਡਲ ਹੈ। ਇਸ ਤਰ੍ਹਾਂ ਦਾ ਲੈਂਸ ਹੁੰਦਾ ਜਿਹੜਾ ਅਸੀਂ ਅੱਖ ਦੇ ਵਿੱਚ ਪਾਉਂਦੇ ਹਾਂ। ਇਹ ਜੇ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇਹਦੇ ਵਿੱਚ ਗੋਲ-ਗੋਲ ਸਰਕਲਸ ਹਨ।
ਬਿਲਕੁਲ, ਜਿਵੇਂ ਅੰਗੂਠੇ ਤੇ ਹੁੰਦੇ ਆ ਨਾ। ਉਹ ਬਣੀਆਂ ਹੋਈਆਂ, ਉਹ ਚੀਜ਼ ਬਣੀ ਹੈ।
ਫਿੰਗਰਪ੍ਰਿੰਟਸ। ਇਹ ਜਿਹੜੇ ਸਰਕਲਸ ਹਨ, ਇਹ ਮਤਲਬ ਇਹ ਦੂਰ ਨੇੜੇ ਵਾਲਾ ਲੈਂਸ ਹੈ। ਇਹਦੇ ਵਿੱਚ ਤੁਹਾਨੂੰ ਦੂਰ ਦਾ ਵੀ ਦਿਖਦਾ ਹੈ, ਨੇੜੇ ਦਾ ਵੀ ਦਿਖਦਾ ਹੈ। ਪਰ ਇਹ ਜਿਹੜਾ ਲੈਂਸ ਜਿਹੜਾ ਹੈ, ਇਹ ਲੇਡੀਜ਼ ਦੇ ਲਈ ਬਹੁਤ ਅੱਛਾ ਲੈਂਸ ਹੈ। ਇੰਡੀਅਨ ਫੀਮੇਲ ਜਿਹੜੇ ਘਰ 'ਚ ਕੰਮ ਕਰਨਾ, ਸੂਈ ਸਿਲਾਈ ਦਾ ਕੰਮ ਕਰਨਾ, ਦਾਲ ਚੌਲ ਚੁਗਣੀ ਹੈ, ਉਹਨਾਂ ਲਈ ਬਹੁਤ ਅੱਛਾ ਲੈਂਸ ਹੈ। ਪਰ ਇਹ ਲੈਂਸ ਜੇ ਕਿਸੇ ਨੇ ਡਰਾਈਵਿੰਗ ਕਰਨੀ ਹੈ, ਅਸੀਂ ਉਹਨਾਂ ਦੇ ਨਹੀਂ ਪਾਉਂਦੇ। ਉਹਦਾ ਰੀਜ਼ਨ ਇਹ ਹੈ ਕਿ ਜਦੋਂ ਮੂਹਰਿਓਂ ਲਾਈਟਾਂ ਪੈਣੀਆਂ ਹਨ ਤੇ ਇਹਦੇ ਵਿੱਚ ਜਦੋਂ ਲਾਈਟ ਤੋਂ ਫੈਲਣੀ ਹੈ, ਸੋ ਲੈਂਸ ਕਿਹੜਾ ਤੁਸੀਂ ਪਾਉਣਾ ਹੈ, ਉਹਦੀ ਜਿਹੜੀ ਹੈ ਇੰਪੋਰਟੈਂਟ ਬਹੁਤ ਹੈ ਕਿ ਤੁਸੀਂ ਉਹਦੀ ਸਿਲੈਕਟ ਕਰਨਾ ਹੈ ਕਿ ਤੁਹਾਨੂੰ ਕਿਹੜਾ ਲੈਂਸ ਕਿਹੜੇ ਪੇਸ਼ੈਂਟ ਲਈ ਚਾਹੀਦਾ ਹੈ। ਸੋ ਇਹ ਮਰੀਜ਼ ਕਿਤੇ ਜੇ ਕੋਈ ਜਿਹੜੇ ਬਾਹਰ ਜਿਹੜੇ ਰਾਤ ਨੂੰ ਡਰਾਈਵਿੰਗ ਕਰਦੇ, ਉਹਨਾਂ ਦੇ ਪਾਉਂਦੇ ਇੱਕ ਮੁਸੀਬਤ ਜਿਹੜੀ ਹੈ ਉਹਨਾਂ ਲਈ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਸੋ ਇਸ ਤੋਂ ਬਾਅਦ ਇਹ ਹੁੰਦੇ ਹਨ ਟਰਾਈਫੋਕਲ ਲੈਂਸਸ। ਇਹਦਾ ਫਰਕ ਕੀ ਹੁੰਦਾ? ਇਹਦੇ ਵਿੱਚ ਦੂਰ ਦੀ ਤੇ ਨੇੜੇ ਦੀ, ਜਿੱਦਾਂ ਇਹਦੇ ਵਿੱਚ ਸੀ, ਇਹਦੇ ਵਿੱਚ ਦੂਰ ਦੀ, ਨੇੜੇ ਦੀ ਤੇ ਵਿਚਕਾਰਲੀ। ਵਿਚਕਾਰਲੀ ਦਾ ਮਤਲਬ ਜੇ ਕਿਸੇ ਨੇ ਕੰਪਿਊਟਰ ਤੇ ਕੰਮ ਕਰਨਾ ਹੈ ਜਾਂ ਕਿਸੇ ਨੇ ਲੈਪਟਾਪ ਤੇ ਕੰਮ ਕਰਨਾ ਹੈ, ਨਾਲੋਂ ਨਾਲ ਫੋਨ ਵੀ ਦੇਖਣਾ ਹੈ ਔਰ ਦੂਰ ਦਾ ਵੀ ਦੇਖਣਾ ਹੈ, ਤੇ ਉਹਨਾਂ ਇਹ ਟਰਾਈਫੋਕਲ ਲੈਂਸਸ ਉਹਨਾਂ ਲਈ ਬੈਸਟ ਲੈਂਸਸ ਹਨ ਜਿਹੜੇ ਆਫਿਸ ਵਰਕ ਕਰਦੇ ਹਨ, ਜਿਹੜੇ ਟਿਲ ਤੇ ਕੰਮ ਕਰਦੇ ਹਨ ਜਾਂ ਜਿਨ੍ਹਾਂ ਨੇ ਕੋਈ ਚੀਜ਼ ਚੱਕਣੀ ਹੈ, ਪ੍ਰਿੰਟ ਦੇਖਣਾ ਹੈ, ਨੰਬਰ ਪੜ੍ਹਨਾ ਹੈ, ਉਹਦੇ ਬਿੱਲ ਕੱਟਣਾ ਹੈ, ਇਹ ਉਹਨਾਂ ਲਈ ਬਹੁਤ ਅੱਛੇ ਲੈਂਸਸ ਹਨ। ਔਰ ਪਰ ਇਹ ਲੈਂਸ ਵੀ ਜਿਹੜੇ ਬਹੁਤ ਜ਼ਿਆਦਾ ਡਰਾਈਵਿੰਗ ਕਰਦੇ ਹਨ ਰਾਤ ਨੂੰ, 2, 4, 10 ਮਿੰਟ, 15 ਮਿੰਟ ਦੀ ਕੋਈ ਨਹੀਂ, ਜਿਹੜੇ ਪ੍ਰੋਫੈਸ਼ਨਲ ਡਰਾਈਵਰਸ ਹਨ, ਉਹਨਾਂ ਦੇ ਇਹ ਅਸੀਂ ਲੈਂਸ ਇੰਪਲਾਂਟ ਨਹੀਂ ਕਰਦੇ, ਕਿਉਂਕਿ ਇਹਨਾਂ ਵਿੱਚ ਵੀ ਸਰਕਲ ਹੋਣ ਕਰਕੇ ਲਾਈਟ ਫਟਦੀ ਹੈ।
ਲਾਈਟ ਫਟਦੀ।
ਸੋ ਉਹਨਾਂ ਦੀ ਜਿਹੜੀ ਹੈ ਪ੍ਰੋਬਲਮ ਆ ਸਕਦੀ ਹੈ। ਹੁਣ ਉਹ ਮਰੀਜ਼ ਜਿਹੜੇ ਕਹਿੰਦੇ ਜੀ ਅਸੀਂ ਤਾਂ ਹੁਣ ਲੈਂਸ ਸਾਨੂੰ, ਅਸੀਂ ਤਾਂ ਸਾਡੇ ਤਾਂ ਰਾਤ ਨੂੰ ਪਾਰਟੀਆਂ ਹੁੰਦੀਆਂ ਹੈਗੀਆਂ, ਸਾਡਾ ਰਾਤ ਦਾ ਕੰਮ ਆ, ਅਸੀਂ ਵਾਪਸ ਆਣਾ ਹੁੰਦਾ ਸ਼ਾਮ ਨੂੰ, ਲਾਈਟਾਂ ਜਲਦੀਆਂ ਹੈ, ਸਾਨੂੰ ਤਾਂ ਨੇੜੇ ਦਾ ਵੀ ਵਧੀਆ ਚਾਹੀਦਾ, ਸਾਨੂੰ ਇੰਟਰਮੀਡੀਏਟ ਵੀ ਚਾਹੀਦਾ, ਅਸੀਂ ਫੋਨ ਵੀ ਦੇਖਣੇ ਆ, ਸਾਨੂੰ ਇਸ ਤਰ੍ਹਾਂ ਦਾ ਲੈਂਸ।
ਮੈਂ ਡਰਾਈਵਰ ਹਾਂ, ਮੈਂ ਟਰੱਕ ਚਾਲਕ ਹਾਂ, ਮੈਂ ਟੈਕਸੀ ਚਾਲਕ ਹਾਂ।
ਜੀ, ਜਿਹੜੇ ਟੈਕਸੀ ਚਾਲਕ ਹਨ, ਡਰਾਈਵਰ ਪ੍ਰੋਫੈਸ਼ਨ ਹਨ ਔਰ ਸਾਨੂੰ ਤਾਂ ਨੇੜੇ ਦਾ ਵੀ ਚਾਹੀਦਾ ਹੈ, ਉਹਨਾਂ ਦੇ ਲਈ ਅੱਜ ਕੱਲ੍ਹ ਅਸੀਂ ਜੇ ਨਵੇਂ ਲੈਂਸ ਬਹੁਤ ਜ਼ਿਆਦਾ ਇੰਪਲਾਂਟ ਕਰ ਰਹੇ ਹਾਂ, ਉਹ ਹੈ ਈਡੋਫ ਲੈਂਸ। ਤੁਸੀਂ ਦੇਖੋ, ਹਾਂ, ਈਡੋਫ, ਇਹਦੇ ਵਿੱਚ ਕੋਈ ਰਿੰਗਸ ਨਹੀਂ ਹੈ ਔਰ ਇਹ ਹਾਂ, ਦੂਰ ਦਾ, ਨੇੜੇ ਦਾ ਔਰ ਵਿਚਕਾਰਲਾ।
ਪੱਧਰਾ ਹੈ।
ਤੁਸੀਂ ਫੋਨ ਤੇ ਕੰਮ ਕਰ ਸਕਦੇ ਹੋ, ਅਖਬਾਰ ਪੜ੍ਹ ਸਕਦੇ ਹੋ, ਤੁਸੀਂ ਡਰਾਈਵਿੰਗ ਕਰ ਸਕਦੇ ਹੋ, ਇਹਦੇ ਵਿੱਚ ਕੋਈ ਲਾਈਟ ਜੋ ਹੈ ਉਹ ਨਹੀਂ ਫੈਲਦੀ। ਸੋ ਇਹ ਅਲੱਗ-ਅਲੱਗ ਤਰ੍ਹਾਂ ਦੇ ਲੈਂਸਸ ਹਨ। ਜਦੋਂ ਵੀ ਤੁਸੀਂ ਡਾਕਟਰ ਆਪਣੇ ਕੋਲ ਜਾਣਾ ਹੈ, ਅੱਖਾਂ 'ਚ ਲੈਂਸ ਪਾਉਣੇ ਹਨ, ਤਾਂ ਜ਼ਰੂਰ ਪੁੱਛੋ ਕਿ ਤੁਹਾਡੇ ਕਿਹੜਾ ਲੈਂਸ ਇੰਪਲਾਂਟ ਹੋਣ ਜਾ ਰਿਹਾ ਹੈ, ਤੁਸੀਂ ਕਿਸ ਤਰ੍ਹਾਂ ਦਾ ਲੈਂਸ ਜੋ ਪਾਉਣਾ ਜਾ ਰਹੇ ਹਨ, ਕਿਉਂਕਿ ਜਿਹੜਾ ਇੱਕ ਵਾਰੀ ਅੱਖ 'ਚ ਲੈਂਸ ਪੈ ਜਾਂਦਾ ਹੈ, ਉਹ ਦੁਬਾਰਾ ਚੇਂਜ ਨਹੀਂ ਹੁੰਦਾ। ਜੀ।
ਜੇ ਮੰਨ ਲਓ ਮੈਂ ਲੈਂਸ ਪਵਾ ਲਿਆ, ਵੀ ਭਾਵੇਂ ਮੈਂ ਸਸਤਾ ਪਵਾ ਲਿਆ, ਭਾਵੇਂ ਨੇੜੇ ਵਾਲਾ ਪਵਾ ਲਿਆ, ਭਾਵੇਂ ਦੂਰ ਵਾਲਾ ਪਵਾ ਲਿਆ, ਇਹ ਨਹੀਂ ਵੀ ਜਦੋਂ ਮੇਰੇ ਕੋਲੇ ਫੇਰ ਪੈਸੇ ਆਏ ਤਾਂ ਮੈਂ ਕਹੂੰਗਾ ਵੀ ਇਹ ਕੱਢ ਦਿਓ ਤੇ ਹੁਣ ਮਹਿੰਗਾ ਜਿਹਾ ਪਾ ਦਿਓ।
ਜੀ, ਇਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਜਿਹੜਾ ਲੈਂਸ ਹੁੰਦਾ ਅੱਖ ਦੇ ਵਿੱਚ ਇੱਕ ਖਾਸ ਜਗ੍ਹਾ ਤੇ ਇੰਪਲਾਂਟ ਹੁੰਦਾ ਹੈ, ਉਹ ਫਿਕਸ ਹੋ ਜਾਂਦਾ ਹੈ ਲੈਂਸ। ਉਸ ਨੂੰ ਆਪਰੇਸ਼ਨ ਤੋਂ ਬਾਅਦ ਵੀ ਕੱਢਣਾ ਜਾਣਾ ਬਹੁਤ ਮੁਸ਼ਕਲ ਹੈ। ਸੋ ਜਦੋਂ ਵੀ ਤੁਸੀਂ ਲੈਂਸ ਪਾਉਣਾ ਹੈ, ਇੱਕ ਹੀ ਡਿਸਾਈਡ ਕਰਨਾ ਹੈ, ਕਿਉਂਕਿ ਉਹੀ ਲੈਂਸ ਜਿਹੜਾ ਹੈ ਸਾਰੀ ਲਾਈਫ ਲਈ ਚੱਲਣਾ ਹੈ। ਸੋ ਇਸ ਤਰ੍ਹਾਂ ਨਹੀਂ ਹੈ ਕਿ ਦੁਬਾਰਾ ਜਦੋਂ ਪੈਸੇ ਆ ਜਾਣ ਕਿ ਤੇ ਅਸੀਂ ਦੁਬਾਰਾ ਜਿਹੜਾ ਹੈ ਉਹਨੂੰ ਚੇਂਜ ਕਰ ਸਕੀਏ। ਸੋ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹਨ।
ਹੁਣ ਸਵਾਲ ਹੈ ਜੀ ਕਿ ਕਿੰਨਾ ਕੁ ਮਹਿੰਗਾ, ਕਿੰਨਾ ਮੁੱਲ ਆ? ਹੁਣ ਜਦੋਂ ਨਾ ਤਾਂ ਮੈਨੂੰ ਇਹ ਪਤਾ ਜੀ ਕਿ ਦਾਲ ਚੌਲ ਚੁਗਣ ਵਾਲਾ ਲੈਂਸ ਕਿੰਨੇ ਦਾ, ਨਾ ਮੈਨੂੰ ਇਹ ਪਤਾ ਵੀ 15 ਕੁ ਮਿੰਟ ਗੱਡੀ ਚਲਾਉਣ ਵਾਲਾ ਕਿੰਨੇ ਦਾ, ਨਾ ਮੇਰੇ ਵਰਗੇ ਬੰਦੇ ਨੂੰ, ਸਧਾਰਨ ਮਰੀਜ਼ ਨੂੰ ਇਹ ਪਤਾ ਜੀ ਕਿ ਇਹ ਜਿਹੜਾ ਪੱਕੇ ਤੌਰ ਤੇ ਸਾਰੇ ਮਸਲੇ ਹੱਲ ਕਰਦਾ, ਇਹ ਕਿੰਨੇ ਕੁ ਦਾ। ਸਾਨੂੰ ਤੁਸੀਂ 5000 ਵਾਲੀ ਚੀਜ਼ ਭਾਵੇਂ 25,000 ਦੀ ਲਾ ਲਓ ਤੇ ਭਾਵੇਂ 55,000 ਦੀ, ਇਹਦੀ ਪਰਖ ਕਿਵੇਂ ਹੋਵੇ ਫਿਰ?
ਹਾਂਜੀ, ਤੁਸੀਂ ਬਹੁਤ ਸੋਹਣਾ ਕੁਐਸਚਨ ਪੁੱਛਿਆ ਕਿ ਲੈਂਸ ਜਿਹੜਾ ਹੈ ਉਹ ਕਿਹੜਾ ਪਾਇਆ ਹੈ, ਇਹਦੀ ਪਛਾਣ ਕਿੱਦਾਂ ਹੋਵੇ। ਤੇ ਇਸ ਕਰਕੇ ਮੈਂ ਤੁਹਾਨੂੰ ਇੱਕ ਇਹ ਲੈਂਸਸ ਦੇ ਬਾਕਸਸ ਆਪਣੇ ਨਾਲ ਲੈ ਕੇ ਆਇਆ।
ਅੱਛਾ, ਡੱਬਾ ਜਿਹੜਾ।
ਹਾਂਜੀ, ਇਹਦੇ ਵਿੱਚ ਲੈਂਸ ਹੁੰਦੇ ਆ। ਜਦੋਂ ਵੀ ਅਸੀਂ ਲੈਂਸ ਪਾਉਂਦੇ ਆ, ਅਸੀਂ ਪਹਿਲਾਂ ਤਾਂ ਪੇਸ਼ੈਂਟ ਨਾਲ ਕਾਉਂਸਲਿੰਗ ਕਰਦੇ ਹਾਂ ਕਿ ਤੁਹਾਡੇ ਅਸੀਂ ਆਹ ਲੈਂਸ ਇੰਪਲਾਂਟ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਮੋਸਟ ਆਫ the time ਅਸੀਂ ਇਹ ਜਿਹੜੇ ਬਾਕਸਸ ਹੁੰਦੇ ਹਨ, ਜਿੱਦਾਂ ਆਹ ਗੈਲੈਕਸੀ ਲੈਂਸ ਹੈ, ਸਭ ਤੋਂ ਲੇਟੈਸਟ ਲੈਂਸ ਜਿਹੜਾ ਆਇਆ ਹੈ, ਇਹ ਅਸੀਂ ਇੰਪਲਾਂਟ ਕਰ ਰਹੇ ਹਾਂ। ਔਰ ਇਹ ਜਿਹੜਾ ਇਹ ਲੈਂਸਸ ਹੈ, ਕੋਈ ਕਿਸੇ ਵੀ ਤਰ੍ਹਾਂ ਦੇ ਲੈਂਸਸ ਹਨ, ਇਹ ਦੂਰ ਦਾ ਹੈ, ਨੇੜੇ ਦਾ, ਵਿਚਕਾਰਲਾ ਹੈ, ਗੈਲੈਕਸੀ ਲੈਂਸ ਹੈ। ਇਹ ਜੌਨਸਨ ਐਂਡ ਜੌਨਸਨ ਕੰਪਨੀ ਜਿਹੜੀ ਹੈ, ਅਮਰੀਕਨ ਕੰਪਨੀ ਹੈ, ਉਹਦਾ ਸਿਨਰਜੀ IOL ਹੈ। ਇਹ ਇੱਕ ਅਲੱਗ ਤਰ੍ਹਾਂ ਦਾ ਲੈਂਸ ਹੈ। ਦੁਨੀਆ ਦਾ ਸਭ ਤੋਂ ਜ਼ਿਆਦਾ, ਜੇ ਤੁਸੀਂ ਅਮਰੀਕਾ 'ਚ ਵੀ ਸਰਜਰੀ ਕਰਵਾਉਂਦੇ ਹੋ, ਯੂਕੇ 'ਚ ਕਰਵਾਉਂਦੇ ਹੋ, ਤਾਂ ਆਹ ਲੈਂਸ ਹੈ ਜਿਹੜਾ ਸਭ ਤੋਂ ਜ਼ਿਆਦਾ ਪਾਇਆ ਜਾਂਦਾ ਹੈ। ਇਹ ਜੌਨਸਨ, ਇਹ ਐਲਕੌਨ ਹੈ, ਅਮਰੀਕਨ ਕੰਪਨੀ, ਉਹਦਾ IQ lenses ਹੈ। ਸੋ ਇਹ ਅਲੱਗ-ਅਲੱਗ ਤਰ੍ਹਾਂ ਦੇ ਲੈਂਸਸ ਹੁੰਦੇ ਹਨ। ਜਦੋਂ ਵੀ ਅਸੀਂ ਪੇਸ਼ੈਂਟ ਦੇ ਸਰਜਰੀ ਕਰਦੇ ਹਾਂ ਤਾਂ ਅਸੀਂ ਇਹਦੇ ਵਿੱਚ ਇੱਕ ਸਟਿੱਕਰ ਆਂਦਾ ਹੈ ਇਹਦੇ ਵਿੱਚ, ਲੈਂਸ ਦੇ ਵਿੱਚ। ਅਸੀਂ ਉਹ ਜਿਹੜਾ ਹੈ ਪੇਸ਼ੈਂਟ ਨੂੰ ਜਦੋਂ ਡਿਸਚਾਰਜ ਕਰ ਦਿੰਦੇ ਹਾਂ, ਉਹਦੇ ਉੱਪਰ ਉਹ ਸਟਿੱਕਰ ਲੱਗਦਾ ਹੈ ਔਰ ਅਸੀਂ ਉਹਨੂੰ ਕਹਿੰਦੇ ਹਾਂ ਕਿ ਜਿਹੜਾ ਤੁਹਾਡੇ ਲੈਂਸ ਪਾਇਆ ਹੈ, ਉਹ ਅਸੀਂ ਸਾਰੀ ਜੋ ਉਹਦਾ ਸੀਰੀਅਲ ਨੰਬਰ ਵਗੈਰਾ ਹੈ, ਉਹ ਤੁਹਾਨੂੰ ਅਸੀਂ ਡਿਸਚਾਰਜ ਕਰ ਤੇ ਦੇ ਰਹੇ ਹਾਂ। ਔਰ ਉਹ ਪੇਸ਼ੈਂਟ ਹੈ ਕਿਤੇ ਵੀ ਕੋਈ ਵੀ ਡਾਕਟਰ ਦੇਖ ਕੇ ਦੱਸ ਸਕਦਾ ਹੈ ਕਿ ਹਾਂ, ਕਿ ਸੇਮ ਲੈਂਸਸ ਹੈ ਜਾਂ ਕੋਈ ਵੀ ਹੈ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਹਨ ਕਿ ਤੁਸੀਂ ਜਿਹੜਾ ਵੀ ਲੈਂਸ ਇੰਪਲਾਂਟ ਕਰਵਾਉਣਾ ਹੈ, ਉਹਦਾ ਜਿਹੜਾ ਜਿਹੜਾ ਸਟਿੱਕਰ ਹੈ ਉਹ ਜ਼ਰੂਰ ਡਾਕਟਰ ਤੋਂ ਲਵੋ, ਬਾਕਸ ਵੀ ਲੈ ਸਕਦੇ ਹੋ। ਔਰ ਇਹਦੇ ਨਾਲ ਇਹ ਹੁੰਦਾ ਕਿ ਇੱਕ ਤਾਂ ਇਸ ਤਰ੍ਹਾਂ ਹੁੰਦਾ ਕਿ ਉਹ ਜਿਹੜੀ ਤੁਹਾਡੇ ਕੋਲ ਜਿਹੜਾ ਹੈ ਉਹ ਜ਼ਰੂਰੀ ਹੋ ਜਾਂਦਾ ਹੈ, ਜਿਹੜਾ ਡਾਕੂਮੈਂਟ ਹੈ ਉਹ ਤੁਹਾਡੇ ਕੋਲ ਚਲਿਆ ਜਾਂਦਾ ਹੈ। ਜੇ ਤੁਸੀਂ ਸਪੋਜ਼ ਕਰੋ ਦੂਸਰੀ ਅੱਖ ਦਾ ਪਾਉਣਾ ਹੈ, ਤਾਂ ਉਹ ਤੁਹਾਨੂੰ ਪਤਾ ਹੁੰਦਾ ਹੈ ਕਿ ਅਸੀਂ ਪਹਿਲੀ ਜਿਹੜੀ ਅੱਖ ਸੀ ਉਹਦੇ ਵਿੱਚ ਆਹ ਲੈਂਸ ਉਹ 'ਚ ਆਹ ਲੈਂਸ ਪਾਇਆ ਸੀ, ਫਿਰ ਤੁਹਾਨੂੰ ਕੋਈ ਡਾਊਟ ਨਹੀਂ ਹੁੰਦਾ ਜੀ।
ਉਹਦੇ 'ਚ ਕਿਹੜਾ ਪਵਾਇਆ, ਹਾਂ। ਕਈ ਵਾਰ ਨਾ ਸਾਡੇ ਕੋਲ ਇੱਥੇ ਭੈਣਾਂ ਵੀਰ ਆਉਂਦੇ ਆ, ਉਹ ਕਹਿੰਦੇ ਜੀ ਕਿ ਸਾਡੇ ਪਿੰਡ 'ਚ ਕੈਂਪ ਲੱਗਾ ਸੀ, ਕੈਂਪ ਦੇ ਵਿੱਚ ਲੈਂਸ ਪਾਏ ਗਏ ਆ। ਹੁਣ ਉੱਥੇ ਹੁਣ ਪਤਾ ਨਹੀਂ, ਮੰਨ ਲਓ ਇੱਕ ਅੱਖ ਦੇ ਵਿੱਚ ਮੈਂ ਪਵਾ ਲਿਆ ਕੈਂਪ ਦੇ ਵਿੱਚੋਂ, ਇੱਕ ਅੱਖ ਦੇ ਵਿੱਚ ਮੈਂ ਪਵਾਉਣਾ ਹੈਗਾ ਜੀ ਡਾਕਟਰ ਰਾਜਨ ਦੇ ਕੋਲ ਆ ਕੇ, ਉਹ ਫਿਰ ਗੱਲ ਦਾ ਕੋਈ ਗੱਲ ਬੈਲੈਂਸ ਬਣੂਗਾ ਕਿ ਨਹੀਂ, ਵੀ ਭਾਈ ਉਹ ਤਾਂ ਹੁਣ ਜਿਹੜਾ ਕੈਂਪ ਦੇ ਵਿੱਚ ਪਿਆ ਉਹਨੂੰ ਆਪਾਂ ਚੰਗਾ ਹੰਢਣਸਾਰ ਵਧੀਆ ਦੇਖਣ ਵਾਲਾ ਮੰਨਾਂਗੇ ਕਿ ਨਹੀਂ?
ਟਹਿਣਾ ਸਾਹਿਬ, ਤੁਸੀਂ ਬਹੁਤ ਹੀ ਅੱਛਾ ਕੁਐਸਚਨ ਪੁੱਛਿਆ ਹੈ, ਕਿਉਂਕਿ ਇਹ ਪ੍ਰੋਬਲਮ ਜਿਹੜੀ ਹੈ ਸਾਨੂੰ ਅਕਸਰ ਦੇਖਣ ਚ ਆਉਂਦੀ ਹੈ ਕਿ ਇੱਕ ਅੱਖ 'ਚ ਅਸੀਂ ਆਹ ਲੈਂਸ ਪਾਇਆ ਹੈ, ਹੁਣ ਦੂਸਰੀ ਅੱਖ 'ਚ ਕਿੱਥੋਂ ਪਾਈ ਕੈਂਪ 'ਚ। ਪਹਿਲੀ ਗੱਲ ਤਾਂ ਜਿਹੜੇ ਕੈਂਪ ਦੇ ਵਿੱਚ ਅਸੀਂ, ਕਿਉਂਕਿ ਪੰਜਾਬ ਦੇ ਵਿੱਚ ਸਾਡਾ ਹਸਪੀਟਲ ਲਗਭਗ ਜਿਹੜੇ ਸਭ ਤੋਂ ਜ਼ਿਆਦਾ ਕੈਂਪਸ ਲਗਾਉਂਦੇ ਹਨ, ਫ੍ਰੀ ਸਰਜਰੀ ਕਰਦੇ ਹਨ, ਉਹਨਾਂ ਵਿੱਚ ਸਾਡਾ ਹਸਪੀਟਲ ਮੋਹਰੀ ਹੈ, ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ। ਪਰ ਹਾਂ, ਇਹ ਕਈ ਜ਼ਰੂਰੀ ਕਹਿੰਦੇ ਆ ਕਿ ਜਿਹੜਾ ਸਾਡੇ ਦੂਸਰੀ ਅੱਖ ਦਾ ਲੈਂਸ ਹੈ ਉਹ ਸਾਡੇ ਮਲਟੀਫੋਕਲ ਪਾ ਦਿਓ, ਪਰ ਉਹ ਅਸੀਂ ਪੇਸ਼ੈਂਟ ਟੂ ਪੇਸ਼ੈਂਟ ਦੇਖਦੇ ਹਾਂ। ਜ਼ਿਆਦਾਤਰ ਜਿਹੜੀ ਇੱਕ ਅੱਖ 'ਚ ਲੈਂਸ ਪਿਆ ਹੁੰਦਾ ਹੈ, ਦੂਸਰੀ ਅੱਖ 'ਚ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹੀ ਲੈਂਸ ਪਾਇਆ ਜਾਵੇ। ਅਸੀਂ ਦੋਨਾਂ 'ਚ ਵਿੱਚ ਕੋਈ ਡਿਫਰੈਂਟ ਕ੍ਰੀਏਟ ਨਹੀਂ ਕਰ ਸਕਦੇ। ਇੱਕ 'ਚ ਮੋਨੋਫੋਕਲ ਪਿਆ ਹੈ, ਦੂਸਰੇ 'ਚ ਟਰਾਈਫੋਕਲ ਜਾਂ ਬਾਈਫੋਕਲ ਪਾ ਕੇ ਵਿਜ਼ਨ ਡਿਸਟਰਬ ਨਹੀਂ ਕਰਦੇ। ਮੋਸਟਲੀ ਜਿਹੜਾ ਅੱਖ 'ਚ ਇੱਕ ਵਾਰੀ ਲੈਂਸ ਪਿਆ ਹੁੰਦਾ ਹੈ, ਦੂਸਰੀ ਅੱਖ 'ਚ ਕੋਸ਼ਿਸ਼ ਕਰਦੇ ਆ, ਡਿਪੈਂਡ ਅਪਨ ਕਿ ਜਿਹੜਾ ਪੇਸ਼ੈਂਟ ਹੈ ਉਹਦੀ ਪ੍ਰਾਇਓਰਟੀ ਕੀ ਹੈ, ਉਹਦਾ ਪ੍ਰੋਫੈਸ਼ਨ ਕੀ ਹੈ, ਉਹਦੀ ਨੀਡ ਕੀ ਹੈ, ਉਹਦੇ ਅਕੋਰਡਿੰਗ ਹੀ ਅਸੀਂ ਉਹ ਪੇਸ਼ੈਂਟ ਦੀ ਦੂਸਰੀ ਅੱਖ ਜੱਜ ਕਰਦੇ ਹਾਂ।
ਜੀ ਜੀ
ਬਟ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੇ ਇੱਕ ਅੱਖ 'ਚ ਮੋਨੋਫੋਕਲ ਪਿਆ ਹੈ ਜਾਂ ਈਡੋਫ ਪਿਆ ਹੈ ਤਾਂ ਦੂਸਰੀ ਅੱਖ 'ਚ ਵੀ ਉਹੀ ਲੈਂਸ ਪਾਇਆ ਜਾਵੇ, ਤਾਂ ਕਿ ਦੋਨਾਂ ਦੀ ਜੋ ਕੋਆਰਡੀਨੇਸ਼ਨ ਹੈ ਉਹ ਬੈਟਰ ਹੋ ਸਕੇ।
ਬਿਲਕੁਲ ਠੀਕ ਹੈ। ਦੇਖੋ, ਇਹ ਬੜੀਆਂ ਮਹੱਤਵਪੂਰਨ ਗੱਲਾਂ, ਕਿਉਂਕਿ ਵੱਖ-ਵੱਖ ਥਾਵਾਂ ਤੇ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਉਹ ਕੈਂਪ ਵੀ ਲਾਉਂਦੀਆਂ, ਲਾਉਣੇ ਚਾਹੀਦੇ ਵੀ ਆ, ਮਾੜੀ ਗੱਲ ਨਹੀਂ ਹੈਗੀ, ਲੋਕ ਪੱਖੀ ਕਾਰਜ ਹੋਣੇ ਚਾਹੀਦੇ ਆ।
ਜੀ ਜੀ
ਪਰ ਜਦੋਂ ਆਪਾਂ ਉਹਦਾ ਤੁਲਨਾਤਮਕ ਅਧਿਐਨ ਕਰਾਂਗੇ ਵੀ ਇੱਕ ਚੀਜ਼ ਇੱਥੋਂ ਪਵਾਈ ਆ, ਦੂਜੀ ਇੱਥੋਂ ਜਾਂਦਾ, ਹੁਣ ਅਗਲੀ ਵੀ ਕੈਂਪ ਤੇ ਜਾਈਏ ਆਪਾਂ, ਤੇ ਜਾਂ ਫਿਰ ਜੇਕਰ ਡਾਕਟਰ ਸਾਹਿਬ ਕੋਲੇ ਜਾਂਦੇ ਫਿਰ ਉਹਨਾਂ ਨੇ ਆਪਦੀ ਗੁਣਾ ਘਟਾਓ ਕਰਕੇ ਦੇਖਣੀ ਹੈ ਵੀ ਭਾਈ ਆਹ ਚੀਜ਼ ਕਿਵੇਂ ਆ ਤੇ ਆਹ ਕਿਵੇਂ ਆ।
ਜੀ ਜੀ
ਇੱਕ ਵਾਰ ਲੈਂਸ ਪਵਾ ਲਿਆ, ਜਿਹੜਾ ਤੁਸੀਂ ਦੱਸਿਆ, ਮੈਨੂੰ ਨਹੀਂ ਪਤਾ ਉਹਦੀ ਕੀਮਤ ਕਿੰਨੀ ਹੁੰਦੀ ਹੋਊਗੀ, ਇੱਕ ਵਾਰ ਪਵਾ ਲਿਆ, ਬਾਅਦ ਦੇ ਵਿੱਚ ਬਿਲਕੁਲ ਉਵੇਂ ਹੀ ਅੱਖ ਬਣ ਜਾਂਦੀ ਹੈ ਵੀ ਜਿਵੇਂ 20 ਸਾਲ ਪਹਿਲਾਂ ਸੀ, 30 ਸਾਲ ਪਹਿਲਾਂ ਸੀ।
ਜੀ, ਬਿਲਕੁਲ। ਅਸੀਂ ਲਾਸਟ ਲਾਈਨ ਵੀ ਪੜ੍ਹਾ ਕੇ ਦੇਖਦੇ ਹਾਂ ਕਿ ਤੁਹਾਡੇ ਤੋਂ ਪੜ੍ਹ ਹੋ ਰਹੀ ਕਿ ਨਹੀਂ। ਜੇ ਤੁਹਾਡੀ ਅੱਖ ਦੇ ਉੱਪਰ ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇਖਦੇ ਹਾਂ ਕਿ ਤੁਹਾਡੀ ਸ਼ੂਗਰ ਦਾ ਅਸਰ ਤਾਂ ਨਹੀਂ ਹੈ ਅੱਖ ਦੇ ਉੱਪਰ, ਲੰਬੀ ਸ਼ੂਗਰ, ਬਲੱਡ ਪ੍ਰੈਸ਼ਰ ਜਾਂ ਕਾਲਾ ਮੋਤੀਆ। ਜੇ ਚੀਜ਼ਾਂ ਨਹੀਂ ਹਨ, ਤੁਹਾਡੇ ਪਰਦੇ ਬਿਲਕੁਲ ਸਹੀ ਹਨ, ਤਾਂ ਤੁਹਾਡੀ ਰੋਸ਼ਨੀ ਬਿਲਕੁਲ ਬੱਚਿਆਂ ਵਾਂਗੂ ਆਉਂਦੀ ਹੈ। ਔਰ ਪੇਸ਼ੈਂਟ ਕਹਿੰਦਾ ਹੈ ਕਿ ਮੇਰੀ ਤਾਂ ਲਾਈਟ ਥੋੜ੍ਹੀ ਘਟਾ ਦਿਓ ਕਿ ਇੰਨੀ ਜ਼ਿਆਦਾ ਮੈਨੂੰ ਤਾਂ ਵਿਜ਼ਨ ਮੇਰੀ ਕਲੀਅਰ ਹੋਈ ਹੈ, ਕਿਉਂਕਿ ਜਿਹੜੀ ਚਿੱਟੇ ਮੋਤੀਆਂ ਰੋਸ਼ਨੀ ਰੋਕੀ ਸੀ, ਉਹ ਜਦੋਂ ਚਿੱਟਾ ਮੋਤੀਆ ਕੱਢ ਕੇ ਅਸੀਂ ਦੂਸਰਾ ਲੈਂਸ ਪਾਉਂਦੇ ਹਾਂ ਤਾਂ ਪੇਸ਼ੈਂਟ ਇੱਕਦਮ ਜਦੋਂ ਉਹਦੀ ਨਜ਼ਰ ਆਉਂਦੀ ਹੈ ਤਾਂ ਬਹੁਤ ਖੁਸ਼ ਹੁੰਦਾ ਹੈ ਕਿ ਇੰਨੀ ਸ਼ਾਰਪ ਵਿਜ਼ਨ ਮੇਰੀ ਬਣੀ ਹੈ। ਤਾਂ ਉਹਦੀ ਬਿਲਕੁਲ ਜੇ ਉਹਦੇ ਪਿਛਲੇ ਪਰਦੇ ਸਹੀ ਹਨ, ਉਹਨੂੰ ਅੱਖਾਂ ਦੀ ਹੋਰ ਕੋਈ ਪ੍ਰੋਬਲਮ ਪਿੱਛੋਂ ਨਹੀਂ ਹੈ, ਰੈਟੀਨਾ ਦੀ ਜਾਂ ਆਪਟਿਕ ਨਰਵ ਦੀ, ਤਾਂ ਉਹਦੀ ਬਿਲਕੁਲ ਵਧੀਆ ਰੋਸ਼ਨੀ ਆਉਂਦੀ ਹੈ ਔਰ ਬਿਲਕੁਲ ਜਿੱਦਾਂ ਬੱਚਿਆਂ ਵਾਂਗੂ, ਜਿੱਦਾਂ ਉਹਦੀ ਬਚਪਨ 'ਚ ਤੇਜ਼ ਰੋਸ਼ਨੀ ਸੀ, ਉਨੀ ਰੋਸ਼ਨੀ ਤੇਜ਼ ਹੋ ਜਾਂਦੀ ਹੈ।
ਬਹੁਤ ਖੂਬ। ਇੱਕ ਜਾਣਕਾਰੀ ਚ ਮੇਰੇ ਹੋਰ ਵਾਧਾ ਕਰਿਓ ਵੀ ਮੇਰਾ ਇੱਕ ਸਾਥੀ ਆ, ਉਹਨੂੰ ਨਾ ਅੱਖਰ ਪੜ੍ਹਨ ਦੇ ਵਿੱਚ ਦਿੱਕਤ ਆਉਣ ਲੱਗ ਗਈ।
ਜੀ
ਇਹ ਗੱਲ ਹੋਣੀ ਲਗਭਗ 4-5 ਮਹੀਨੇ ਪਹਿਲਾਂ।
ਜੀ ਜੀ
ਉਹਨੂੰ ਜਿਵੇਂ ਧੁੰਦਲਾ ਜਿਹਾ ਦਿਸਣ ਲੱਗ ਪਿਆ, ਦੂਰ ਦੀ ਨਿਗਾਹ ਉਹਦੀ ਠੀਕ ਆ, ਪਰ ਪੜ੍ਹਨ ਵੇਲੇ ਉਹਨੂੰ ਦਿੱਕਤ ਆਉਂਦੀ ਸੀ, ਜਿਵੇਂ ਵੀ ਭਾਈ 50% ਦੀ ਦਿੱਕਤ ਹੈਗੀ ਆ।
ਹਾਂ ਜੀ
ਉਹਨੇ ਲਵਾ ਲਈ ਜੀ ਐਨਕ। ਐਨਕ ਦੇ ਨਾਲ ਉਹਨੂੰ ਬੜਾ ਸਾਫ਼ ਦਿਸਦਾ, ਬੜਾ ਸੋਹਣਾ ਦਿਸਦਾ।
ਜੀ
ਉਹ ਮੈਨੂੰ ਕਹਿਣਾ ਹੁੰਦਾ ਵੀ ਹੁਣ ਮੈਨੂੰ ਅੱਖਰ ਧੋਤੇ ਧੋਤੇ ਦਿਸਦੇ ਆ।
ਜੀ ਜੀ
ਪਰ ਹੁਣ ਸਮੱਸਿਆ ਵੱਧ ਗਈ ਵੀ ਬਿਨਾਂ ਐਨਕ ਤੋਂ ਉਹਨੂੰ 10% ਵੀ ਨਹੀਂ ਦਿਸਦਾ।
ਹਾਂ,
ਇਹ ਫਿਰ ਐਨਕ ਦੀ ਆਦਤ ਪੈ ਗਈ ਉਹਨੂੰ।
ਆਦਤ ਪੈ ਨਹੀਂ, ਇਹ this is called presbyopia. ਇੱਕ ਅੱਖ ਦੇ ਵਿੱਚ ਨਾਰਮਲ ਚੇਂਜ ਹੈ, ਮੀਨਸ ਕਿ ਜਿਹੜੀ ਸਾਡੀ 40 ਤੋਂ ਬਾਅਦ ਜਿਹੜੀ ਸਾਡੀ ਨੇੜੇ ਦੀ ਨਜ਼ਰ ਘਟਣੀ ਹੈ, ਇਹ ਕੋਈ ਬਿਮਾਰੀ ਨਹੀਂ ਹੈ।
This is called, ਇਹ ਨਾਰਮਲ ਚੇਂਜ ਹੈ ਸਾਡੀ ਅੱਖ ਦੇ ਵਿੱਚ। ਸਾਡੀ ਅੱਖ ਦਾ ਜਿਹੜਾ ਕੁਦਰਤ ਨੇ ਲੈਂਸ ਦਿੱਤਾ ਹੈ, ਉਹ ਉਨਾ ਇਲਾਸਟਿਕ ਨਹੀਂ ਰਹਿ ਗਿਆ ਜਿੰਨਾ ਪਹਿਲਾਂ ਹੁੰਦਾ ਸੀ। ਉਹ 'ਚ ਚੇਂਜਸ ਆਈਆਂ ਹਨ। ਸਾਨੂੰ ਨੇੜੇ ਦਾ ਦਿਖਣ ਦੇ ਲਈ ਐਨਕ ਦੀ ਜ਼ਰੂਰਤ ਪੈਂਦੀ ਹੈ। This is normal, ਇਹ ਨਾਰਮਲ ਹੈ, ਇਹ ਕੋਈ ਬਿਮਾਰੀ ਨਹੀਂ ਹੈ। ਹਾਂ, ਹੁਣ ਉਹਨੂੰ ਐਨਕ ਦੇ ਨਾਲ ਬੈਟਰ ਦਿਖਣ ਲੱਗ ਪਿਆ, ਤਾਂ ਹੁਣ ਉਹ ਜਿਹੜਾ ਹੈ ਉਹਦੀ ਡਿਪੈਂਡੈਂਸੀ ਐਨਕ ਤੇ ਹੋ ਗਈ ਹੈ। ਇਸ ਤਰ੍ਹਾਂ ਦੇ ਪੇਸ਼ੈਂਟ ਵੀ ਸਾਡੇ ਕੋਲ ਆਉਂਦੇ ਹਨ। ਜੇ ਸਾਡੇ ਕੋਲ 50 ਸਾਲ ਦੇ ਨੇੜੇ ਹਨ, ਤਾਂ ਅਸੀਂ ਉਹਨਾਂ ਦੇ ਪਰਮਾਨੈਂਟ ਲੈਂਸ ਹੀ ਇੰਪਲਾਂਟ ਕਰ ਦਿੰਦੇ ਹਾਂ, ਜਿਹਦੇ ਵਿੱਚ ਉਹਨੂੰ ਦੂਰ ਦੀ, ਨੇੜੇ, ਵਿਚਕਾਰ ਲਈ ਐਨਕ ਦੀ ਜ਼ਰੂਰਤ ਹੀ ਨਹੀਂ ਪੈਂਦੀ। ਜੇ ਬਹੁਤ ਜ਼ਿਆਦਾ ਕਿਸੇ ਦੀ ਡਿਪੈਂਡੈਂਸੀ ਹੈ ਤੇ ਉਹ ਕਹਿੰਦਾ ਕਿ ਮੈਂ ਐਨਕ ਲਗਾਣੀ ਹੀ ਨਹੀਂ ਚਾਹੁੰਦਾ, ਤਾਂ ਅਸੀਂ ਪਰਮਾਨੈਂਟ ਹੱਲ ਕਰਦੇ ਹਾਂ ਉਹਦਾ। ਔਰ ਹੱਲ ਵੀ ਅਸੀਂ ਰੋਬੋਟਿਕ ਕੈਟਰੈਕਟ ਸਰਜਰੀ ਜਾਂ flex femto laser assisted cataract ਸਰਜਰੀਆਂ ਕਰਦੇ ਹਾਂ, ਜਿਹਦੇ ਵਿੱਚ ਨਾ ਕੋਈ ਟੀਕਾ, ਨਾ ਟਾਂਕਾ, ਨਾ ਦਰਦ, ਨਾ ਦਾਖਲਾ, ਇਸ ਤਰ੍ਹਾਂ ਦੀ ਕੋਈ ਕੋਈ ਅਸੀਂ ਪ੍ਰੋਬਲਮ ਨਹੀਂ ਆਉਂਦੀ। ਔਰ 47 ਸੈਕਿੰਡ ਸਿਰਫ ਜਿਹੜੀ ਇਹ ਸਰਜਰੀ ਹੁੰਦੀ ਹੈ, ਜਿਹੜੀ ਸਰਜਰੀ ਕਿ ਪਹਿਲਾਂ ਬਹੁਤ ਮਿੰਟਾਂ ਦੀ ਹੁੰਦੀ ਸੀ, ਬਹੁਤ ਟਾਈਮ ਲੱਗਦਾ ਸੀਗਾ, ਸਿਰਫ 47 ਸੈਕਿੰਡ ਦੇ ਵਿੱਚ ਜਿਹੜਾ ਉਹਦਾ ਬੇਸਿਕ ਜੋ ਹੈ ਉਹ ਜਿਹੜਾ ਹੈ ਕੈਟਰੈਕਟ ਦਾ ਸਰਜਰੀ ਹੋ ਜਾਂਦੀ। ਉਸ ਤੋਂ ਬਾਅਦ ਇੰਪਲਾਂਟ ਅਸੀਂ ਲੈਂਸ ਜੋ ਹੈ ਉਹ ਕਰਕੇ ਉਹਨੂੰ ਘਰ ਭੇਜ ਦਿੰਦਾ ਹੈ। ਔਰ 48 ਘੰਟਿਆਂ ਦੇ ਵਿੱਚ ਮੋਸਟ ਆਫ our patients, ਜਿਹੜੇ ਸਾਡੇ ਮਰੀਜ਼ ਹਨ, ਉਹ ਦੁਬਾਰਾ ਆਪਣੇ ਕੰਮ ਤੇ ਆ ਜਾਂਦੇ ਹਨ, ਕਿਉਂਕਿ ਅੱਜ ਕੱਲ੍ਹ ਸਭ ਤੋਂ ਵੱਡੀ ਪ੍ਰੋਬਲਮ ਟਾਈਮ ਦੀ ਹੈ। ਕਿਸੇ ਕੋਲ ਟਾਈਮ ਨਹੀਂ ਹੈ। ਹਰ ਕੋਈ ਕਹਿੰਦਾ ਕਿ ਮੇਰੇ ਤਾਂ ਇੰਨੇ ਕੰਮ ਹਨ, ਬਾਹਰੋਂ ਵੀ ਆਉਂਦੇ ਹਨ ਕਿ ਮੇਰੇ ਤਾਂ ਇੰਨੇ ਜ਼ਿਆਦਾ ਕੰਮ ਹਨ ਕਿ ਮੈਂ ਵੇਟ ਨਹੀਂ ਕਰ ਸਕਦਾ, ਹਫਤਾ ਹਫਤਾ ਮੈਂ ਨਹੀਂ ਹਸਪੀਟਲ 'ਚ ਜਾ ਸਕਦਾ। ਔਰ ਅਸੀਂ ਨਾ ਕਿਸੇ ਪੇਸ਼ੈਂਟ ਨੂੰ ਦਾਖਲ ਕਰਦੇ ਹਾਂ। ਮੋਸਟ ਆਫ the time ਜਿਹੜਾ ਸਾਡੇ ਹਸਪੀਟਲ ਵਿੱਚ ਸਟੇ ਹੁੰਦਾ, 2 ਤੋਂ 3 ਘੰਟੇ ਦਾ ਹੁੰਦਾ ਹੈ। ਉਹ ਵੀ ਸਿਰਫ ਅੱਖ 'ਚ ਦਵਾਈ ਪਾਉਣੀ ਪੈਂਦੀ ਹੈ, ਪੁਤਲੀ ਨੂੰ ਫੁਲਾਉਣਾ ਪੈਂਦਾ ਹੈ ਆਪਰੇਸ਼ਨ ਤੋਂ ਪਹਿਲਾਂ, ਉਸ ਤੋਂ ਬਾਅਦ ਸਰਜਰੀ ਕਰਕੇ ਨਾਲ ਹੀ ਅਸੀਂ ਪੇਸ਼ੈਂਟ ਨੂੰ ਘਰ ਭੇਜ ਦਈਦਾ। ਸੋ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹਨ। ਟਾਈਮ ਦੇ ਨਾਲ ਨਾਲ ਜਿਹੜੀ ਟੈਕਨੋਲੋਜੀ ਹੈ, ਉਹ ਵੀ ਬਹੁਤ ਐਡਵਾਂਸ ਹੋ ਰਹੀ ਹੈ, ਉਹਦੀ ਵੀ ਬਹੁਤ ਐਡਵਾਂਸਮੈਂਟ ਹੋ ਰਹੀ ਹੈ ਔਰ ਟੈਕਨੋਲੋਜੀ ਦਾ ਤੁਹਾਨੂੰ ਫਾਇਦਾ ਜੋ ਹੈ ਉਹ ਲੈਣਾ ਚਾਹੀਦਾ ਹੈ।
ਬਿਲਕੁਲ ਠੀਕ ਆ। ਤੁਸੀਂ ਨਾ ਚੱਲਦੀ ਗੱਲ ਦੇ ਵਿੱਚ ਇੱਕ ਕਿਹਾ ਸੀਗਾ ਕਿ ਜੇਕਰ ਸ਼ੂਗਰ ਦੀ ਸਮੱਸਿਆ ਹੋਵੇ ਤਾਂ ਉਹਦਾ ਪਰਦੇ ਦੇ ਉੱਤੇ ਅਸਰ ਪੈ ਜਾਂਦਾ। ਇਹ ਮਾਜਰਾ ਕੀ ਹੈ ਵੀ ਜੇ ਮੰਨ ਲਓ ਕਿਸੇ ਨੂੰ ਸ਼ੂਗਰ ਆ, ਉਹਦਾ ਅੱਖ ਦਾ ਪਰਦਾ ਖਰਾਬ ਹੋ ਜਾਂਦਾ?
ਹਾਂ, ਕਈ ਵਾਰੀ ਸਾਡੇ ਤੋਂ ਪੇਸ਼ੈਂਟ ਇਦਾਂ ਦੇ ਆਉਂਦੇ ਹਨ, ਅਸੀਂ ਉਹਨੂੰ ਪੁੱਛਿਆ ਤੁਹਾਨੂੰ ਸ਼ੂਗਰ ਹੈ? ਕਹਿੰਦੇ ਨਹੀਂ ਜੀ, ਕੋਈ ਸ਼ੂਗਰ ਨਹੀਂ ਹੈ। ਸ਼ੂਗਰ ਚੈੱਕ ਕਰਦੀ 450। ਤਾਂ ਉਹ ਪੇਸ਼ੈਂਟ ਮੰਨਦੇ ਨਹੀਂ ਕਿ ਤੁਹਾਡੀ ਮਸ਼ੀਨ ਖਰਾਬ ਹੋਏਗੀ, ਅਸੀਂ ਦੂਸਰੀ ਨਾਲ ਕਰਕੇ ਦਿਖਾਉਂਦੇ ਹਾਂ, 3 ਮਹੀਨੇ ਵਾਲੀ ਸ਼ੂਗਰ। ਤਾਂ ਮੈਂ ਇਹ ਦੱਸਣਾ ਚਾਹੁੰਦਾ, ਮੇਰਾ ਮਕਸਦ ਇਹ ਆ ਵੀ ਜਿਹੜੀ ਸ਼ੂਗਰ ਹੈ ਤੁਰੰਤ ਅਸਰ ਨਹੀਂ ਕਰਦੀ। 10 ਸਾਲ ਪੁਰਾਣੀ ਸ਼ੂਗਰ ਦੇ ਨਾਲ ਤੁਹਾਡੀਆਂ ਅੱਖਾਂ ਦੀਆਂ ਨਾੜੀਆਂ, ਜਿੱਦਾਂ ਜੰਗਾਲ ਨਹੀਂ ਲੱਗ ਜਾਂਦਾ ਲੋਹੇ ਨੂੰ, ਇੱਦਾਂ ਉਹਨੂੰ ਘੁਣ ਲੱਗ ਜਾਂਦਾ ਨਾੜੀਆਂ ਨੂੰ, ਜਿੱਦਾਂ ਅਸੀਂ ਡਾਇਬਟਿਕ ਰੈਟੀਨੋਪੈਥੀ ਜਿਹਨੂੰ ਕਹਿੰਦੇ ਹਨ। ਉਹਦੇ ਨਾਲ ਅੱਖਾਂ ਦੀ ਜਿਹੜੇ ਪਰਦੇ ਹੈ, ਉਹਨਾਂ ਦੀਆਂ ਜਿਹੜੀਆਂ ਨਾੜੀਆਂ ਹਨ, ਉਹ ਲੀਕ ਕਰਨ ਲੱਗ ਪੈਂਦੀਆਂ ਹਨ। ਔਰ ਕਈ ਵਾਰੀ ਤਾਂ ਜਦੋਂ ਸਪੋਜ਼ ਕਰੋ ਬਲੱਡ ਪ੍ਰੈਸ਼ਰ ਵਧਿਆ, ਨਾਲ ਸ਼ੂਗਰ ਸੀ, ਇੱਕਦਮ ਬਲੱਡ ਜਿਹੜੀ ਉਹ ਅੱਖ ਦੇ ਵਿੱਚ ਆ ਜਾਂਦਾ ਹੈ ਤੇ ਪੇਸ਼ੈਂਟ ਇੱਕਦਮ ਸਡਨ ਲਾਸ ਆਫ ਵਿਜ਼ਨ ਆਉਂਦਾ ਕਿ ਇੱਕ ਅੱਖ 'ਚੋਂ ਮੈਨੂੰ ਦਿਖਦਾ ਹੀ ਨਹੀਂ, ਕਿ ਰਾਤ ਤਾਂ ਸਹੀ ਸੀ, ਸੁੱਤਾ ਉੱਠਿਆ ਮੈਨੂੰ ਦਿਖਦਾ ਹੀ ਨਹੀਂ। ਇਹਦਾ ਮਤਲਬ ਅੱਖ 'ਚ ਬਲੱਡ ਆਉਣ ਦੀ ਸੰਭਾਵਨਾ ਹੈ। ਔਰ ਇਹਨਾਂ ਮਰੀਜ਼ਾਂ ਲਈ ਮੈਂ ਇਹੀ ਬੇਨਤੀ ਕਰਦਾ ਕਿ ਆਪਣੀ ਸ਼ੂਗਰ, ਬਲੱਡ ਪ੍ਰੈਸ਼ਰ ਜੋ ਹੈ, ਇਹਨੂੰ ਜ਼ਰੂਰ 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 ਠੀਕ ਰੱਖੋ, ਕਿਉਂਕਿ ਇਹ ਚੀਜ਼ਾਂ ਵਿਦ ਟਾਈਮ, ਜਦੋਂ ਟਾਈਮ ਹੁੰਦਾ ਹੈ, ਉਸ ਤੋਂ ਬਾਅਦ ਹੀ ਇਹ ਆਪਣੇ ਅਸਰ ਦਿਖਾਉਂਦੀਆਂ ਹਨ। ਔਰ ਜੇ ਸ਼ੂਗਰ ਦੇ ਨਾਲ ਪਰਦਿਆਂ ਤੇ ਅਸਰ ਪੈ ਜਾਏ, ਉਹਦਾ ਇਲਾਜ ਮੈਂ ਹਮੇਸ਼ਾ ਆਪਣੇ ਮਰੀਜ਼ਾਂ ਨੂੰ ਕਹਿੰਦਾ ਹੈ ਬਹੁਤ ਲੰਬਾ ਵੀ ਹੈ, ਕਸ਼ਟਦਾਇਕ ਵੀ ਹੈ ਔਰ ਉਹਦਾ ਬਹੁਤੀ ਗਰੰਟੀ ਵੀ ਇੰਨੀ ਜ਼ਿਆਦਾ ਨਹੀਂ ਕਿ ਤੁਹਾਡੀ ਬਹੁਤ ਪਹਿਲਾਂ ਵਰਗੀ ਰੋਸ਼ਨੀ ਹੋ ਜਾਊਗੀ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਜੋ ਸਾਡਾ ਡਿਪਾਰਟਮੈਂਟ ਹੈ, ਰੈਟੀਨਾ ਡਿਪਾਰਟਮੈਂਟ, ਡਾਕਟਰ ਅਜੇ ਜੋ ਕਪੂਰ ਹਨ ਜਾਂ ਡਾਕਟਰ ਬਰਜਿੰਦਰ ਸਿੰਘ ਰਾਣਾ ਹਨ, ਉਹ ਉਸ ਡਿਪਾਰਟਮੈਂਟ ਦੇ ਕਾਫੀ ਜ਼ਿਆਦਾ ਅੱਛੇ ਹਨ। ਪੇਸ਼ੈਂਟ ਦੀ ਰੋਸ਼ਨੀ ਤਾਂ ਵਾਪਸ ਆ ਜਾਂਦੀ ਹੈ, ਪਰ ਉਹਦੇ ਲਈ ਮਹਿੰਗਾ ਵੀ ਹੁੰਦਾ ਇਲਾਜ। ਕਈ ਵਾਰੀ ਅੱਖ 'ਚ ਇੰਜੈਕਸ਼ਨ ਲਗਾਉਣੇ ਪੈਂਦੇ ਹਨ, ਅੱਖ ਦੀ ਸਰਜਰੀ ਕਰਨੀ ਪੈਂਦੀ ਹੈ। ਸੋ ਮੇਰੀ ਬੇਨਤੀ ਤੁਹਾਡੇ ਪ੍ਰਾਈਮ ਏਸ਼ੀਆ ਜੋ ਚੈਨਲ ਦੇਖ ਰਹੇ ਹਨ, ਟੀਵੀ ਦੇਖ ਰਹੇ ਹਨ, ਉਹਨਾਂ ਨੂੰ ਇਹੀ ਹੈ ਕਿ ਤੁਸੀਂ ਇਹ ਚੀਜ਼ਾਂ ਨੂੰ ਇਗਨੋਰ ਨਾ ਕਰੋ। ਸ਼ੂਗਰ, ਬਲੱਡ ਪ੍ਰੈਸ਼ਰ ਹੈ ਤਾਂ ਹੁਣ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਹੈ, ਜ਼ਰੂਰ ਕੰਟਰੋਲ ਕਰੋ, ਘੱਟ ਖਾਣਾ ਪੀਣਾ ਸਟਾਰਟ ਕਰੋ ਔਰ ਜੇ ਸ਼ੂਗਰ ਹੈ ਤਾਂ ਦਵਾਈ ਜ਼ਰੂਰ ਲਓ। ਸੋ ਇਹ ਮੇਰੀ ਬਹੁਤ ਜੋ ਬੇਨਤੀ ਹੈ ਸਾਰੇ।
ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਜਿਨ੍ਹਾਂ ਦਾ ਕੰਮ ਆ, ਜੇਕਰ ਆਪਾਂ ਨੂੰ ਉਹੀ ਇਹ ਗੱਲ ਕਹਿੰਦੇ ਆ ਵੀ ਭਾਈ ਤੁਸੀਂ ਇਉਂ ਨਾ ਕਰੋ ਤੇ ਆਹ ਕੁਝ ਕਰ ਲਓ, ਤੇ ਫਿਰ ਤਾਂ ਆਪਾਂ ਨੂੰ ਮੰਨਣੀ ਚਾਹੀਦੀ ਹੈ ਨਾ। ਇਹ ਮੈਨੂੰ ਵੀ ਮੰਨਣੀ ਚਾਹੀਦੀ ਆ, ਸਾਡੇ ਪਰਿਵਾਰਕ ਜੀਆਂ ਨੂੰ ਵੀ ਮੰਨਣੀ ਚਾਹੀਦੀ ਆ। ਡਾਕਟਰ ਸਾਹਿਬ, ਇੱਕ ਵਾਰੀ ਜਾਣਕਾਰੀ ਚ ਵਾਧਾ ਕਰਿਓ, ਤੁਸੀਂ ਪਿਛਲੀ ਵਾਰ ਵੀ ਦੱਸਿਆ ਸੀਗਾ ਤੇ ਮੈਂ ਥੋੜ੍ਹਾ ਜਿਹਾ ਵਿਸਥਾਰ ਲੈਣਾ ਭੁੱਲ ਗਿਆ ਉਦੋਂ।
ਜੀ ਜੀ
ਵੀ ਸਿਲਕ ਸਰਜਰੀ ਕੀ ਆ?
ਹਾਂ, ਇਹ ਸਭ ਤੋਂ ਇੰਪੋਰਟੈਂਟ ਹੈ ਕਿ ਅੱਜ ਕੱਲ੍ਹ ਬਹੁਤ ਸਾਰੇ ਬੱਚੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਜ਼ਿਆਦਾ ਹੈ, 40 ਤੋਂ ਘੱਟ ਹਨ, ਉਹ ਆਪਣੀ ਐਨਕ ਉਤਰਵਾਉਣਾ ਚਾਹੁੰਦੇ ਆ। ਤੁਸੀਂ ਦੇਖਿਆ ਮੋਟੀਆਂ-ਮੋਟੀਆਂ ਐਨਕਾਂ ਲੱਗੀਆਂ ਹਨ। ਤਾਂ ਸਾਡੇ ਕੋਲ ਜੋ ਅਸੀਂ ਇੰਡੀਆ ਦੇ ਵਿੱਚ ਸਿਲਕ RIFD ਸਭ ਤੋਂ ਪਹਿਲੀ ਜੋ ਟੈਕਨੋਲੋਜੀ ਲੈ ਕੇ ਆਏ ਹਾਂ, ਔਰ ਇਹਦੇ ਨਾਲ ਜੋ ਹੈ ਸਭ ਤੋਂ ਵੱਡਾ ਫਾਇਦਾ ਕੀ ਹੈ ਕਿ ਇਹ 'ਚ ਪਰਤ ਨਹੀਂ ਬਣਦੀ। ਦੁਨੀਆ ਦੀਆਂ ਜਿੰਨੀਆਂ ਵੀ ਟੈਕਨੋਲੋਜੀਜ਼ ਹਨ, ਜਿਹਦੇ ਚਾਹੇ ਉਹ ਵੇਵਲਾਈਟ ਇਨੋਵਾਈਸ ਹੈ, ਚਾਹੇ ਉਹ ਕੰਟਿਊਰਾ ਵਿਜ਼ਨ ਹੈ, ਚਾਹੇ ਲੇਸਿਕ ਲੇਜ਼ਰ ਹੈ, ਸੀ ਲੇਸਿਕ ਹੈ, ਸਾਰਿਆਂ ਦੇ ਵਿੱਚ ਪਰਤ ਬਣਦੀ ਹੈ 20 ਮਿਲੀਮੀਟਰ ਦੀ। ਪਰਤ ਨੂੰ ਚੱਕਦੇ ਹਨ, ਫਿਰ ਲੇਜ਼ਰ ਕਰਦੇ ਹਨ, ਫਿਰ ਪਰਤ ਰੱਖਦੇ ਹਨ। ਪਰ ਜਿਹੜੀ ਸਿਲਕ ਹੈ, ਉਹਦਾ ਸਭ ਤੋਂ ਵੱਡਾ ਫਾਇਦਾ ਕੀ ਹੈ ਕਿ ਇਹ 'ਚ ਕੋਈ ਪਰਤ ਨਹੀਂ ਬਣਦੀ। ਔਰ ਇਹ ਸਮਾਈਲ ਔਰ ਸਮਾਈਲ ਪ੍ਰੋ ਤੋਂ ਬਾਅਦ ਇਹ ਸਭ ਤੋਂ ਲੇਟੈਸਟ ਹੈ ਸਿਲਕ ਸਰਜਰੀ। ਪਰਤ ਨਾ ਬਣਨ ਕਰਕੇ ਪਰਤ ਦੇ ਨਾਲ ਹੋਣ ਵਾਲੀਆਂ ਜਿੰਨੀਆਂ ਵੀ ਕੰਪਲਿਕੇਸ਼ਨਸ ਹਨ, ਜਿੰਨੀਆਂ ਵੀ ਪ੍ਰੋਬਲਮਸ ਹਨ, ਉਹ ਇਹ ਸਰਜਰੀ ਦੇ ਵਿੱਚ ਨਹੀਂ ਹੁੰਦੀਆਂ। ਸੋ ਉਹ ਬੱਚੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਜ਼ਿਆਦਾ ਹੈ, ਆਪਣੀ ਐਨਕ ਉਤਰਵਾਉਣਾ ਚਾਹੁੰਦੇ ਹਨ, ਤਾਂ ਸਿਲਕ ਸਰਜਰੀ ਬਾਰੇ ਸੋਚ ਸਕਦੇ ਹਨ। ਸਿਰਫ 17 ਸੈਕਿੰਡ ਦਾ ਪ੍ਰੋਸੀਜਰ ਹੈ ਔਰ ਸਾਰੀ ਉਮਰ ਲਈ ਐਨਕ ਉਤਰ ਜਾਂਦੀ ਹੈ। ਔਰ ਇਹਦੇ ਨਾਲ ਨਾਲ ਨੰਬਰ 2, ਇਹਦੇ ਵਿੱਚ ਡਰਾਈਨੈਸ ਦੀ ਸੰਭਾਵਨਾ, ਲੇਸਿਕ ਕਰਵਾਉਂਦੇ ਹਾਂ ਜਾਂ ਸੇ ਲੇਸਿਕ ਜਾਂ ਜਿੰਨੀਆਂ ਵੀ ਲੇਸਿਕ ਰਿਲੇਟਡ ਸਰਜਰੀ ਹਨ, ਸਾਰਿਆਂ ਵਿੱਚ ਡਰਾਈਨੈਸ ਦੀ ਸੰਭਾਵਨਾ ਹੁੰਦੀ ਹੈ, ਬਟ ਸਿਲਕ 'ਚ ਡਰਾਈਨੈਸ ਦੀ ਸੰਭਾਵਨਾ ਨਹੀਂ ਹੁੰਦੀ। ਕੱਟ ਜਿਹੜਾ ਦੂਜੀ ਸਰਜਰੀ 'ਚ 20 mm ਦਾ ਲੱਗਦਾ ਹੈ, ਸਿਲਕ ਦੇ ਵਿੱਚ ਸਿਰਫ 2 ਮਿਲੀਮੀਟਰ ਦਾ ਲੱਗਦਾ ਹੈ। ਔਰ ਪੋਸਟ ਆਪਰੇਟਿਵ ਰਿਕਵਰੀ ਇੰਨੀ ਤੇਜ਼ ਹੈ ਕਿ ਅਗਲੇ ਦਿਨ ਤੋਂ ਪੇਸ਼ੈਂਟ ਜੋ ਹੈ ਡਰਾਈਵ ਕਰ ਸਕਦੇ ਹਨ, ਕਾਰ ਡਰਾਈਵ ਕਰ ਸਕਦੇ ਹਨ, ਹਫਤੇ ਬਾਅਦ ਜਿਮ ਜਾ ਸਕਦੇ ਹਨ, ਆਈ ਮੇਕਅਪ ਕਰ ਸਕਦੇ ਹਨ, ਅਰਲੀ ਟੂ ਵਰਕ ਹੈ। ਸੋ ਇਹਦੇ ਬਹੁਤ ਜ਼ਿਆਦਾ ਫਾਇਦੇ ਹਨ ਕਿ ਜੇ ਕੋਈ ਆਪਣੀ ਅੱਖਾਂ ਦੀ ਉਤਰਵਾਉਣਾ ਚਾਹੁੰਦਾ ਐਨਕ, ਤਾਂ ਉਹ ਸਿਲਕ ਦੇ ਲਈ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ।
ਬਹੁਤ ਖੂਬ ਜੀ। ਡਾਕਟਰ ਸਾਹਿਬ, ਵੈਸੇ ਚਲੋ ਆਪਾਂ ਇਹ ਤਾਂ ਹੋ ਗਿਆ ਵੀ ਜੇਕਰ ਤੁਸੀਂ ਮਰੀਜ਼ ਬਣ ਗਏ ਤਾਂ ਉਹਦਾ ਇਲਾਜ ਕਿਵੇਂ ਹੋਵੇ ਤੇ ਇਲਾਜ ਲਈ ਆਹ ਤਰੀਕਾ ਅਪਣਾਓ ਤੇ ਇੱਥੇ ਆਓ। ਇੱਕ ਵੈਸੇ ਹੀ ਜੇਕਰ ਆਪਾਂ ਘਰ ਬੈਠੇ ਭੈਣਾਂ ਵੀਰਾਂ ਨੂੰ ਸਮਝਾਉਣਾ ਹੋਵੇ ਵੀ ਭਾਈ ਤੁਹਾਡੀ ਅੱਖਾਂ ਦੀ ਰੋਸ਼ਨੀ ਤੁਹਾਨੂੰ ਪਤਾ ਵੀ ਬੜੀ ਕੀਮਤੀ ਆ, ਪਰ ਇਹਦੇ ਲਈ ਆਹ ਚੀਜ਼ ਜ਼ਰੂਰ ਖਾਓ ਤੇ ਆਹ ਚੀਜ਼ ਬਿਲਕੁਲ ਨਾ ਖਾਓ ਤੇ ਆਹ ਗਲਤੀ ਨਾ ਕਰੋ ਤੇ ਆਹ ਗੱਲ ਵਾਰ-ਵਾਰ ਕਰੋ, ਉਹ ਕੋਈ ਗੱਲ ਦੱਸ ਦਿਓ।
ਬਹੁਤ ਇੰਪੋਰਟੈਂਟ ਕੁਐਸਚਨ ਹੈ। ਘਰ ਦੇ ਵਿੱਚ ਸਭ ਤੋਂ ਇੰਪੋਰਟੈਂਟ ਹੁੰਦੇ ਆ ਬੱਚੇ। ਬੱਚੇ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਆ ਔਰ ਬੱਚਿਆਂ ਦੀਆਂ ਤੁਸੀਂ ਘਰ ਬੈਠੇ ਅੱਖਾਂ ਚੈੱਕ ਕਰ ਸਕਦੇ ਹੋ, ਕਿਉਂਕਿ ਇੱਕ ਲੇਜ਼ੀ ਆਈ ਹੁੰਦੀ ਹੈ, ਉਹਦੇ ਨਾਲ ਇੱਕ ਅੱਖ ਜਿਹੜੀ ਹੈ ਕਮਜ਼ੋਰ ਰਹਿਣੀ ਸ਼ੁਰੂ ਹੋ ਜਾਂਦੀ। ਪਰ ਤੁਸੀਂ ਜੇ ਘਰ ਦੇ ਵਿੱਚ ਬੈਠੇ ਆਪਣੇ ਬੱਚਿਆਂ ਦੀਆਂ ਅੱਖਾਂ ਚੈੱਕ ਕਰ ਸਕਦੇ ਆ। ਟੀਵੀ ਦਿਖਾਓ ਉਹਨੂੰ, 10-12 ਫੁੱਟ ਤੋਂ ਸਾਹਮਣੇ ਟੀਵੀ ਲੱਗਿਆ, ਉਹਦੀ ਇੱਕ ਅੱਖ ਬੰਦ ਕਰੋ, ਤਾਂ ਜਿਹੜੀ ਅੱਖ, ਸਪੋਜ਼ ਕਰੋ ਜਿਹੜੀ ਅੱਖ ਉਹਦੀ ਘੱਟ ਹੋਏਗੀ, ਤਾਂ ਉਹ ਉਹਨੂੰ ਇੱਦਾਂ ਸਾਈਡ ਤੇ ਚੱਕੇਗਾ, ਕਿਉਂਕਿ ਉਹ ਦੂਸਰੀ 'ਚ ਉਹਨੂੰ ਦਿਖੇਗਾ ਨਹੀਂ। ਸਪੋਜ਼ ਕਰੋ ਉਹਦੀ ਸੱਜੀ ਅੱਖ ਕਮਜ਼ੋਰ ਹੈ, ਅਸੀਂ ਜੇ ਇੱਧਰ ਬੰਦ ਕੀਤੀ ਹੈ ਤਾਂ ਉਹ ਇਹਨੂੰ ਇੱਧਰ ਸਾਈਡ ਤੇ ਕਰੇਗਾ ਕਿਉਂਕਿ ਇਹ 'ਚੋਂ ਉਹਨੂੰ ਦਿਖਦਾ ਸੀ, ਦੂਸਰੀ 'ਚੋਂ ਘੱਟ। ਇਸ ਟੈਸਟ ਦੇ ਨਾਲ ਅਸੀਂ ਦੇਖ ਸਕਦੇ ਹਾਂ ਕਿ ਬੱਚੇ ਨੂੰ ਕਿਤੇ ਇੱਕ ਅੱਖ 'ਚੋਂ ਘੱਟ ਤਾਂ ਨਹੀਂ, ਕਿਉਂਕਿ ਦੋਨੇ ਅੱਖਾਂ ਤੋਂ ਦੇ ਨਾਲ ਇੱਕ 'ਚੋਂ ਉਹਨੂੰ ਸਹੀ ਦਿਖ ਰਿਹਾ ਪਰ ਇੱਕ 'ਚੋਂ ਘੱਟ ਦਿਖ ਰਿਹਾ, ਪਰ ਉਹਨੂੰ ਪਤਾ ਨਹੀਂ ਲੱਗੇਗਾ, ਨਾ ਸਾਨੂੰ ਪਤਾ ਲੱਗੇਗਾ ਜਦ ਤੱਕ ਕਿ ਉਹਦਾ ਇਹ ਟੈਸਟ ਨਹੀਂ ਹੋ ਜਾਂਦਾ ਜਾਂ ਉਹ ਹਸਪੀਟਲ ਨਹੀਂ ਦਿਖਾਉਣ ਆ ਜਾਂਦਾ। ਇਸ ਤਰ੍ਹਾਂ ਦੇ ਬੱਚਿਆਂ ਨੂੰ ਇੱਕ ਐਂਬਲੋਪੀਆ ਬਿਮਾਰੀ ਜਾਂ ਲੇਜ਼ੀ ਆਈ ਬਿਮਾਰੀ, ਜਿਹਦੇ ਵਿੱਚ ਇੱਕ ਅੱਖ ਸਾਰੀ ਉਮਰ ਲਈ ਕਮਜ਼ੋਰ ਰਹਿ ਜਾਂਦੀ ਹੈ, ਉਸ ਤੋਂ ਬਚਿਆ ਜਾ ਸਕਦਾ ਹੈ। ਗੱਲ ਕਰੀਏ ਵੱਡਿਆਂ ਦੀ, ਤਾਂ ਵੱਡਿਆਂ ਦੇ ਲਈ ਮੈਂ ਜਿਸ ਤਰ੍ਹਾਂ ਦੱਸਿਆ ਕਿ ਸ਼ੂਗਰ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰੋ, ਐਕਸਰਸਾਈਜ਼ ਕਰੋ, ਆਪਣੀ ਖੁਰਾਕ ਉਸ ਤਰ੍ਹਾਂ ਹੀ ਖਾਓ ਕਿ ਜਿਸ ਤਰ੍ਹਾਂ ਦੀ ਤੁਸੀਂ ਆਪਣਾ ਕੰਮ ਹੈ ਤੁਹਾਡਾ। ਔਰ ਅੱਖਾਂ ਦੇ ਵਿੱਚ ਜੇ ਬਹੁਤ ਤੁਹਾਡਾ ਸਕਰੀਨ ਟਾਈਮ ਹੈ, 8-8 9-9 ਘੰਟੇ ਸਕਰੀਨ ਤੇ ਜੌਬ ਹੈ, ਤਾਂ ਤੁਸੀਂ ਲੁਬਰੀਕੇਟਿੰਗ ਆਈ ਡ੍ਰੌਪ ਅੱਖ ਦੇ ਵਿੱਚ ਲੈ ਕੇ ਪਾ ਸਕਦੇ ਹੋ। ਔਰ ਜੇ ਕੋਈ ਹੋਰ ਪ੍ਰੋਬਲਮ ਹੁੰਦੀ ਹੈ ਤਾਂ ਆਪਣੇ ਅੱਖਾਂ ਦੇ ਡਾਕਟਰ ਦੀ ਸਲਾਹ ਲੈ ਸਕਦੇ ਹੋ। ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕਾਲਾ ਮੋਤੀਆ ਹੈ, ਫੈਮਿਲੀ ਦੇ ਵਿੱਚ ਨਾਨਕਿਆਂ ਦਾਦਕਿਆਂ ਦੇ ਵਿੱਚ ਕਿਸੇ ਨੂੰ ਕਾਲਾ ਮੋਤੀਆ ਸੀ, ਉਹ ਜ਼ਰੂਰ 40 ਸਾਲ ਤੋਂ ਬਾਅਦ ਹਰ 6 ਮਹੀਨੇ ਬਾਅਦ ਆਪਣੀ ਅੱਖਾਂ ਦੀ ਜਾਂਚ ਕਰਵਾਉਣ ਕਿ ਕਿਤੇ ਉਹਨਾਂ ਦੀ ਅੱਖਾਂ ਨੂੰ ਕਾਲਾ ਮੋਤੀਆ ਤਾਂ ਨਹੀਂ ਹੋ ਗਿਆ। ਸੋ ਇਹ ਸਾਰੀਆਂ ਚੀਜ਼ਾਂ ਜੋ ਹਨ ਅੱਖਾਂ ਨਾਲ ਰਿਲੇਟਡ, ਇਹਦਾ ਧਿਆਨ ਰੱਖਣਾ ਚਾਹੀਦਾ ਹੈ।
ਬਿਲਕੁਲ ਠੀਕ ਹੈ। ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਮੈਨੂੰ ਇਹ ਵੀ ਪਤਾ ਕਿ ਅੱਜ ਤੁਹਾਡੇ ਲਈ ਥੋੜ੍ਹਾ ਜਿਹਾ ਜਿਵੇਂ ਮੈਂ ਠੰਡ ਦੇ ਵਿੱਚ ਝੰਬਿਆ ਸੀ, ਥੋੜ੍ਹਾ ਜਿਹਾ ਤੁਸੀਂ ਵੀ ਆ, ਪਰ ਤੁਸੀਂ ਸਾਡੇ ਦਰਸ਼ਕਾਂ ਦੇ, ਪਰਿਵਾਰਕ ਜੀਆਂ ਦੇ ਗਿਆਨ ਦੇ ਵਿੱਚ ਵਾਧਾ ਕੀਤਾ। ਤੁਹਾਡਾ ਧੰਨਵਾਦ ਆ।
ਬਹੁਤ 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 ਧੰਨਵਾਦ।
ਤੇ ਮੇਰੀ ਬੇਨਤੀ ਹੈ ਵੀ ਤੁਸੀਂ ਦੇਖੋ, ਅੱਖਾਂ ਦੀ ਪਹਿਲੀ ਗੱਲ ਤਾਂ ਸੰਭਾਲ ਰੱਖਣੀ ਆ। ਜੇ ਮੰਨ ਲਓ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਆ ਤਾਂ ਤੁਸੀਂ ਜਲੰਧਰ ਜੇ ਪਹੁੰਚ ਗਏ ਆ, ਇੱਥੋਂ 22 ਕਿਲੋਮੀਟਰ ਦੂਰ ਫਗਵਾੜਾ, ਤੇ ਜਿਹੜਾ ਫਗਵਾੜੇ ਵਾਲਾ ਬੱਸ ਸਟੈਂਡ ਆ ਉੱਥੋਂ ਲਗਭਗ 1 ਕਿਲੋਮੀਟਰ ਦੂਰੀ ਆ ਜਿਹੜੀ ਗੁਰੂ ਹਰਗੋਬਿੰਦ ਨਗਰ ਦੀ, ਉੱਥੇ ਫਿਰ ਰਾਜਨ ਆਈ ਕੇਅਰ ਹਸਪੀਟਲ ਆ, ਉੱਥੇ ਤੁਸੀਂ ਜਾ ਕੇ ਆਪਦਾ ਇਲਾਜ ਕਰਵਾ ਸਕਦੇ ਹੋ। ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ। ਸਾਡੀ ਸਿਰਫ ਇਹੀ ਬੇਨਤੀ ਆ, ਇਹੀ ਜੋਦੜੀ ਆ। ਮਿਹਰਬਾਨੀ।